ਹੂੰ
ਉਹਨੂੰ ਕਿ ਗਲਾਸੀਆਂ ਵਾਲੀ ਚਾਹ ਨਾ ਦੇ, ਗਲਾਸਾਂ ਵਾਲੀ ਚਾਹ ਦੇ। ਤੇ ਕਿਹੜਾ ਰੋੜੇ?
ਤੁਹਾਨੂੰ ਦੱਸਦੇ ਕਿਹੜਾ, ਦੱਸਦੇ ਹਾਂ।
ਹਾਂ,
ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚ ਗਏ ਸਰਦਾਰ ਸ਼ਹਿਰ ਤੋਂ ਤਕਰੀਬਨ ਥੋੜਾ ਜਿਹਾ ਪਿੱਛੇ ਹੀ ਹੈ, ਜਿਵੇਂ ਕਿ ਆਪਾਂ ਨੂੰ ਲੱਗਦਾ ਹੈ ਕਿ ਸਰਦਾਰ ਸ਼ਹਿਰ ਤੋਂ ਵੀਹ ਕੁ ਕਿਲੋਮੀਟਰ ਪਿੱਛੇ ਹੈਗੇ ਆ। ਤੁਸੀਂ ਮੇਰੇ ਪਿੱਛੇ ਪਿੱਛੇ ਐਂ ਲੱਗਿਆ ਜਿਵੇਂ ਮੈਂ ਬੇਰਪੁਰ ਤੋੜਨ ਚੱਲਿਆ ਹੁੰਦਾ ਹੈਂ।
ਜਾ ਜਾ ਯਾਰ, ਅਸੀਂ ਤੇਰੇ ਪਿੱਛੇ ਆ।
ਤੇ ਆਪਾਂ ਪਹੁੰਚ ਗਏ ਪਿੱਛੇ ਸਰਦਾਰ ਸ਼ਹਿਰ, ਤਾਂ ਰੋਟੀ ਖਾ ਕੇ ਰਾਤ ਨੂੰ ਟਾਈਮ ਤਕਰੀਬਨ ਕਿੰਨਾ ਹੋ ਗਿਆ ਹੋਊਗਾ? ਟਾਈਮ ਦੇਖੀ ਮਾੜਾ ਜਿਹਾ।
ਅਸੀਂ ਟੂਲ ਤੇ ਬਾਂਦਰ ਬਚਾਉਣਾ ਆਪਣੀ ਵੀਡੀਓ ਦਿਖਾ
ਵੱਜ ਗਏ ਚਾਰ।
ਕਿੰਨਾ?
ਬਈ।
ਚਾਰ ਵੱਜ ਗਏ।
ਨਹੀਂ, ਪੰਜ, ਨਹੀਂ ਨਹੀਂ,
ਕਿੰਨਾ ਟਾਈਮ ਹੋ ਗਿਆ?
ਪੰਜ ਵਜੇ ਪੱਚੀ।
ਪੰਜ ਵੱਜ ਗਿਆ ਜੀ। ਤੇ ਆਪਾਂ ਸੱਤ ਵਜੇ ਪਹੁੰਚ ਜਾਣਾ ਸਰਦਾਰ ਸ਼ਹਿਰ ਤੋਂ, ਉੱਥੋਂ ਰੋਟੀ ਵਗੈਰਾ ਖਾਵਾਂਗੇ। ਹੋਟਲ ਇੱਕ ਬਹੁਤ ਵਧੀਆ ਆਉਂਦਾ ਕਿ ਪਕਵਾਈਏ ਨਾ ਯਾਰ ਅੱਜ ਆ ਮੈਂ ਬੰਦੇ ਪਕਵਾਏ ਹੱਥ ਨਾਲ ਕਰ ਲਈ ਉਹਨਾਂ ਨੇ ਮਾੜੇ ਮੋਟੇ ਹੈ।
ਉਹੀ ਹੈ ਬਾਬਾ, ਉਹ ਉਹ ਬਾਰਾਂ ਥਾਲੀਆਂ ਵਾਲੇ ਖਾ ਵੇਖੀ, ਬਾਰਾਂ ਥਾਲੀਆਂ ਵਾਲਾ।
ਤੇ ਬਾਕੀ ਆਪਾਂ ਬੰਦਿਆਂ ਨੂੰ ਪੁੱਛਦੇ ਕਿੱਥੇ ਪਹੁੰਚੇ ਬੰਦੇ। ਆਪਾਂ ਪੂਰੇ ਹੋ ਗਿਆ ਕਿ ਇੱਕ ਅੱਧਾ ਰਹਿ ਗਿਆ ਕੋਈ? ਇੱਕ ਉਹ ਪਿੱਛੇ ਆ ਰਿਹਾ ਜੀ ਆਪਣਾ ਲਾਂਗਰੀ ਸਾਹਿਬ।
ਪਾਣੀ ਪਿਆਈ ਵੀਰੇ,
ਇਹ ਸੇਵਾ ਹੀ ਬਹੁਤ ਕਰਦਾ ਯਾਰ।
ਪਾਣੀ ਪਿਆਈ ਮਹਾਰਾਜ,
ਖੀਲਾ ਸਾਹਿਬ
ਹੈ
ਪਾਣੀ ਪਿਆਈ,
ਖਾੜਾ ਕਿੱਥੇ ਲਾਣਾ? ਗੁਲਸ਼ਨ ਲੱਭੋ।
ਗੁਲਸ਼ਨ ਲੱਭੋ ਨੂੰ ਬਲਕਾਰ ਖਿਲਾ ਗਿਆ
ਅਨਖੀਲਾ ਜੀ ਇਹ।
ਪਾਣੀ ਦੇ
ਖੀਲਾ ਜੀ।
ਅੱਛਾ, ਇੱਧਰ ਗੋਰੀ ਸਾਹਿਬ ਨੇ ਇਹਨਾਂ ਨੂੰ ਹਰ ਸਿਆਲ ਦੇ ਵਿੱਚ ਇਹਨਾਂ ਨੂੰ ਠੰਡ ਲੱਗੀ ਰਹਿੰਦੀ ਹੁੰਦੀ ਹੈ ਜਾਂ ਗਰਮੀ ਲੱਗੀ ਰਹਿੰਦੀ ਹੁੰਦੀ ਆ।
ਮਹਾਰਾਜ ਇੱਧਰ।
ਜਦੋਂ ਤਾਂ ਹੁੰਦਾ ਸਿਆਲ ਉਦੋਂ।
ਸੇਕਾ ਬੜਾ ਮਾਰ ਬਣ ਪਰ ਠੰਡ ਲੱਗਦੀ ਨਹੀਂ, ਬੁਖਾਰ ਚੜ ਰਿਹਾ ਹੁਣ ਪਾਈ ਗਰਮੀ ਲੱਗੀ।
ਹੈਂ, ਅੱਛਾ, ਤੇ ਹੁਣ ਠੀਕ ਹੋ ਗਿਆ?
ਨਾਸਾ ਬੰਦ ਇਹ ਮਿੰਟ ਦੇ
ਮੁੱਛਾਂ ਕਿੱਥੋਂ ਬਣਾਈਆਂ ਜੀ?
ਹੈ।
ਮੁੱਛਾਂ
ਮੁੱਛਾਂ ਖਾਈ ਚ ਡੇਢ ਸੌ
ਪੈਸੇ ਕਿੰਨੇ ਲੱਗ ਗਏ ਨੇ? ਬੁੱਢਿਆਂ ਦਾ ਨਾਂ ਲੈਂਦਾ ਸੀ, ਕੀ ਹੋਇਆ ਬੁੱਢੇ ਤੇਰੇ ਨੂੰ?
ਪਾ ਛੇੜਦਾ ਸਾਨੂੰ ਕਿ
ਅੱਛਾ, ਛੇੜਦਾ।
ਇਹ ਦਵਾਈ ਲੈ ਚੱਲਾਂ।
ਆਹ ਮੁੱਛਾਂ ਬਣਾਈ ਮੈਂ ਬੁੱਢੇ ਫਾਸਟ ਕਰਨਾ
ਅੱਛਾ, ਤੇ ਆਪਾਂ ਕਿੱਥੇ ਪਹੁੰਚ ਗਏ ਭਲਾ?
ਹੈ।
ਕਿੱਥੇ ਪਹੁੰਚ ਗਏ?
ਇਹ ਤੁਹਾਨੂੰ ਤੈਨੂੰ ਹੀ ਪਤਾ ਹੋਣਾ।
ਹਾਂ, ਜੇ ਭੱਜਣਾ ਤੇ ਫਿਰ ਤਾਂ ਪਤਾ ਲੱਗਦਾ ਕਿਹੜਾ ਸ਼ਹਿਰ ਹੈ ਨਾ।
ਫੇਰ ਤਾਂ ਗੋਲੀ ਦਾ ਪਤਾ ਵੇਖਦਾ ਕਰਦਾ ਹੀ ਵੇਲਾ
ਹੈਂ, ਨਾ ਪੰਗਾ ਨਾ ਲਾ ਬਾਈ।
ਆ ਵੇਖ ਟੱਟੀ ਵੀ ਨਹੀਂ ਰੋਈ ਫਿਰਦੇ ਵਾਲਾ ਬਹਿੰਦਾ ਜੀ
ਇੱਧਰ ਬੱਬੂ ਲੱਗਦਾ ਥੱਕ ਗਿਆ ਤੂੰ ਹਨਾ?
ਹਰ ਤਰੀਕਾ ਨਹੀਂ ਥੱਕੇ ਨਹੀਂ ਬਈ ਇਹ।
ਹੈਂ, ਮੈਨੂੰ ਲੱਗਦਾ ਤਾਂ ਹੈਗਾ ਜਿਹੜਾ ਬਹਿੰਦਾ ਹੀ ਫਿਰਦਾ, ਕਦੇ ਉੱਠਦਾ ਕਦੇ ਬਹਿੰਦਾ।
ਨਹੀਂ ਥੱਕੇ, ਨਹੀਂ ਨਹੀਂ ਨਹੀਂ।
ਚਾਹੀਦਾ ਕਰਨਾ
ਕੌਰ ਤਾਂ ਹੋਰ ਤਾਂ ਨਹੀਂ ਹੋਰ ਹੋ ਗਈ ਕਿਤੇ ਕੋਈ।
ਡਰਮ ਦੇ ਯਾਰ, ਡਰਮ ਦੇ ਬਹਿ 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 ਕੇ ਥੱਕ ਜਾਂਦਾ ਬੰਦਾ।
ਤੇ ਇੱਧਰ ਡਰਾਈਵਰ ਸਾਹਿਬ ਨੇ ਇਹਨਾਂ ਨੇ ਮਸ਼ੀਨ ਬਹੁਤ ਭਜਾਈ ਆ। ਇਹਨਾਂ ਦਾ ਸਵਾਗਤ ਤਾਂ ਬਣਦਾ ਆਪਣਾ ਕਰਨਾ ਵੀ ਜਿੰਨੀ ਨਾਲ ਮਸ਼ੀਨ ਭਜਾਈ ਹੈ। ਅਗਾਂਹ ਜਾ ਕੇ ਕਿਹੜਾ ਮਾਰ ਮਾਰ ਕੰਮ, ਉੱਥੇ ਜਾ ਕੇ ਬਹਿਣਾ ਹੀ ਅੱਠ ਦਿਨ ਹੈ। ਭਜਾ ਦੇ ਤਾਂ ਆਏ ਜਿਵੇਂ। ਪਾਣੀ ਠੰਡਾ ਕਿ ਗਰਮ ਹੈ?
ਨਹੀਂ, ਨਾਰਮਲ ਹੈ।
ਠੰਡਾ ਪੂਰਾ। ਅੱਛਾ, ਇਹ ਜੀ ਬੰਦਾ ਤੁਸੀਂ ਇਹ ਨਾ ਸਮਝਿਆ ਕੋਈ ਨਸ਼ਾ ਕਰਦਾ, ਕੋਈ ਨਸ਼ਾ ਬਿਲਕੁਲ ਨਹੀਂ ਕਰਦਾ ਵੀਰ। ਇਹਦਾ ਥੋੜਾ ਜਿਹਾ ਸੁਭਾਅ ਹੀ ਇਦਾਂ ਦਾ। ਆਪਾਂ ਪਹਿਲੀ ਵਾਰ ਲੈ ਕੇ ਜਾ ਰਿਹਾ। ਅੱਗੇ ਗਿਆ ਕਿਤੇ ਬਾਹਰ?
ਗਿਆ ਸੀ।
ਕਿੰਨੇ ਕੁ ਲਾ ਗਿਆ?
ਦੋ।
ਸਿਰਫ ਹੀ ਮੈਂ ਤਾਂ ਪੱਚੀ ਦੀ ਲਾਏ ਹੋਣੇ।
ਨਹੀਂ ਨਹੀਂ
ਅੱਛਾ, ਚਲੋ ਦੋ ਹੀ ਪੱਚੀ ਦੀ ਜਾਂ ਵਰਗੇ ਨੇ, ਭੱਜ ਕੇ ਨਹੀਂ ਆਇਆ ਕਿਤੋਂ ਵੀ?
ਨਹੀਂ ਨਹੀਂ।
ਬਸ ਦੋ ਹੀ ਬੜੇ ਹੁੰਦੇ ਆ ਫਿਰ ਤਾਂ। ਤੂੰ ਜਵਾਨਾ ਆਹ ਇਹਦਾ ਉਸਤਾਦ ਹੈ ਤੁਹਾਡੇ।
ਬੜਾ ਖੁਸ਼ ਸੀ।
ਇਹ ਦੱਸ ਵੀ ਉਸਤਾਦ ਤੂੰ ਹੈ ਕਿ ਆਹ ਉਸਤਾਦ ਤੇਰਾ?
ਅਸੀਂ ਦੋਵੇਂ ਉਸਤਾਦ ਆ।
ਨਹੀਂ, ਆਪਸ ਵਿੱਚ ਤੁਸੀਂ ਤੁਹਾਡੇ ਦੋ ਉਸਤਾਦ ਕਿਹੜਾ, ਚੇਲਾ ਕਿਹੜਾ? ਇੱਧਰ ਮੂੰਹ ਕਰੀ, ਸਤਿ ਸ਼੍ਰੀ ਅਕਾਲ ਬੁਲਾ ਮੈਨੂੰ।
ਉਹ ਉਸਤਾਦ ਹੈ। ਮਿਲੋ ਨੇ ਆਦਾ ਉਸਤਾਦ ਹੈ।
ਹਾਂ, ਆਹ ਉਸਤਾਦ ਹੈ ਕਿ ਤੂੰ ਉਸਤਾਦ ਹੈ?
ਉਹ ਉਸਤਾਦ ਹੈ।
ਅੱਛਾ, ਇਹ ਉਸਤਾਦ ਹੈ ਤੇ ਤੂੰ ਤੂੰ ਚੇਲਾ?
ਇਹ ਵੱਡਾ ਵੱਡਾ।
ਹਾਂਜੀ ਹਾਂਜੀ।
ਅੱਛਾ, ਇਹ ਲੜਦੇ ਬਈ ਨਾ, ਦੋਵਾਂ ਦਾ ਸੁਭਾਅ ਇੱਕੋ ਜਿਹਾ। ਕਰੀ ਮੂੰਹ ਇੱਧਰ।
ਇਹ ਕਮੈਂਟ ਕਰਕੇ ਦੱਸੋ ਤੇ ਇਸ ਇਸ ਉਸਤਾਦ ਚੇਲਾ ਕਿਹੜਾ ਹੈ?
ਚੀਜ਼ਾਂ ਦੋਵੇਂ ਇੱਕੋ ਨੇ। ਉਸਤਾਦ ਵੀ ਪਹਿਲਾਂ ਦੋਵੇਂ ਜ਼ਿਆਦਾ ਉਸਤਾਦ ਨੇ ਜਾਂ ਦੋਵੇਂ ਚੇਲੇ ਨੇ, ਮੈਨੂੰ ਤਾਂ ਲੱਗਦਾ ਕੋਈ ਸਮਝ ਨਹੀਂ ਆਉਂਦੀ। ਬੰਦੇ ਬਹੁਤ ਵਧੀਆ ਨਾਈਸ ਬੰਦੇ ਨੇ, ਗੁੱਸਾ ਨਹੀਂ ਕਰਦੇ। ਤੈਨੂੰ ਹਾਸਾ ਕਿਹੜੀ ਗੱਲ ਆਈ ਨਾ? ਤੂੰ ਐਨਕਾਂ ਲਾ ਮਾੜੀ ਜਿਹੀ।
ਉਸਤਾਦ ਚੇਲੇ ਦਾ, ਉਸਤਾਦ ਚੇਲੇ ਦਾ।
ਹੂੰ ਤੇ ਹੁਣ ਚਾਹ ਇਹਨਾਂ ਨੂੰ ਪਿਆਉਣ ਲੱਗੇ। ਮੈਂ ਕਿਹਾ ਬੰਦਿਆਂ ਨੂੰ ਚਾਹ ਪਿਆਈਏ ਯਾਰ, ਬੰਦੇ ਨਾ ਸਾਡੇ ਬੋਲਦੇ ਨਹੀਂ, ਗੁੱਸਾ ਨਹੀਂ ਬਿਲਕੁਲ ਵੀ ਕਰਦੇ। ਇਹ ਸਾਨੂੰ ਚਾਹ ਨਹੀਂ ਪਿਆਈ ਗਈ, ਅਸੀਂ ਆਪ ਖੁਸ਼ੀ ਨਾਲ ਪਿਆਈ ਇਹਨਾਂ ਨੂੰ। ਅਜੇ ਪਿਓ ਪੀ ਲਈ ਕਿ ਪੀਣੀ ਅਜੇ?
ਇਹ ਤਾਂ ਪੀਰ ਹੀ ਅੱਗੇ ਗਲਾਸ।
ਇੱਕ ਇੱਕ ਪੀ ਲਿਆ ਜੇ, ਚੱਲ ਇੱਕ ਇੱਕ ਹੋਰ ਪੀਓ ਦੇ ਨਾਲ ਲੱਗਵੇਂ। ਠੀਕ ਹੈ, ਤੇ ਚਾਹ ਵੀ ਫਿਰ ਆਪਾਂ ਰਾਤੀ ਬਾਰਾਂ ਇੱਕ ਵਜੇ ਖਲੋਣਾ, ਠੀਕ ਹੈ?
ਇੱਕ ਇੱਕ ਅੱਗੋਂ ਦੀ, ਇੱਕ ਇੱਕ ਪਿੱਛੋਂ ਦੀ। ਠੀਕ ਹੈ, ਠੀਕ ਹੈ।
ਅਗਾਈ ਤਾਂ ਕੋਈ ਨਹੀਂ ਕੀਤੀ ਹਜੇ।
ਉਹ ਨਹੀਂ ਕਰਨੀ,
ਮੇਰੀ ਗੱਲ ਸੁਣ ਲੈ, ਇਹਨਾਂ ਨੂੰ ਆਪਾਂ ਨਾ ਉੱਥੇ ਜੀ ਹੋਟਲ ਤੇ ਖਵਾਇਆ ਬਹੁਤ ਹੀ ਲੰਗਰ, ਗੁਰਦੁਆਰੇ ਕੁਝ ਖਵਾਇਆ ਸੀ ਤੇ ਕੋਈ ਹੋਟਲ 'ਚ ਖਵਾਤਾ ਸੀ ਇਹਨਾਂ ਨੂੰ।
ਉਹ ਨਹੀਂ ਕਰਨੀ ਕਹਿੰਦੀ।
ਤਸੱਲੀ ਕਰਤੀ ਹੈ, ਤਸੱਲੀ ਕਰ।
ਹੋਟਲ ਤੋਂ ਨਾ ਚਟਨੀਆਂ ਦੇ
ਨਹੀਂ, ਕੱਲ ਨਹੀਂ ਖਵਾਇਆ, ਰਾਤੀ ਰਾਤੀ ਨਹੀਂ ਖਵਾਇਆ ਤੈਨੂੰ ਉਹ ਹੋਟਲ ਤੋਂ।
ਹੋਟਲ ਖੜਾ ਸੀ ਉਹ।
ਉਹ ਹੋਟਲ ਤੇ ਹੋਟਲ ਦੀ ਮੂਰਤ ਸੀ ਹੋਟਲ ਦਾ।
ਉਹ ਕਿੱਥੇ ਸੀ? ਕਿੱਥੇ ਸੀ ਉਹ? ਉਹ ਕਿੱਥੇ ਖਾਦਾ ਸੀ?
ਉਹ ਜਾ ਫਾਈਲ ਗਿਆ
ਉੱਥੇ ਕਾਹਦਾ
ਉਹ ਹੋਟਲ ਦਾ ਮੂਰਤ ਸੀ,
ਹੈ।
ਉਹ ਕਾਹਦਾ ਸੀ ਬੜਾ?
ਹੋਟਲ ਦਾ ਮੂਰਤ ਸੀ ਯਾਰ।
ਹੋਟਲ ਦਾ ਮੋਟਰਸਾਈਕਲ ਸੀਗਾ ਕਿਉਂਕਿ
ਹੋਰ
ਵੈਸੇ ਲੰਗਰ ਲੱਗਿਆ ਸੀ।
ਪ੍ਰੋਗਰਾਮ ਪ੍ਰੋਗਰਾਮ ਸੀਗਾ, ਉਹਨੇ ਵੈਸੇ ਪ੍ਰੋ- ਲਾਇਆ ਉਹਨਾਂ
ਵੈਸੇ ਕੌਣ ਲੰਗਰ ਲਾਉਂਦਾ ਹੁੰਦਾ ਬਈ?
ਵੈਸੇ ਉਹ ਹੜ ਕਰਕੇ,
ਖੁਸ਼ੀ ਨਾਲ ਲਾ।
ਆੜ ਕਰ ਗਏ, ਆੜ ਕਰ,
ਉਹਨਾਂ ਨਾ ਉਧਰ ਪਾਣੀ ਕਰਕੇ।
ਉਹ ਹੜ ਆਇਆ ਨਾ ਹਾਂ, ਪਾਣੀ ਦਾ
ਆੜ ਆ ਆੜ।
ਨਹੀਂ ਨਹੀਂ, ਉਹ ਵੈਰਾਈਟੀਆਂ ਦਾ ਦੇੜੀਆਂ ਨੇ ਚੈੱਕ ਕਰਾਈਆਂ ਨੇ ਕਿਵੇਂ ਨੇ।
ਹਾਂ, ਨਹੀਂ,
ਮੈਂ ਦੂਜਾ ਨਾਲ ਕੀ ਕੀ ਬਲਾ।
ਐ ਹੜ ਐ ਐ ਹੜ ਕੜਕਣੀ ਕਰ ਕੜਕਣੀ ਕੜਕਣੀ ਮੁੱਕ ਨਹੀਂ ਚੱਲ।
ਜੇਕਰ ਮੇਰੀ ਗੱਲ ਸੁਣ, ਆਪਦੇ ਹੱਥ ਸਾੜਨ ਨਾਲੋਂ ਜੇ ਆਪਾਂ ਨੂੰ ਪੱਕਾ ਪੱਕਾ ਮਿਲ ਜਾਂਦਾ, ਨਜ਼ਾਰਾ ਜਿਹਾ ਨਹੀਂ ਆਉਂਦਾ ਉਹ। ਹਾਂ, ਹੈਗਾ ਨਹੀਂ ਕੋਈ ਰਾਜ ਤਾਂ ਹੈਗਾ ਕਿ ਨਹੀਂ?
ਅੱਜ ਪੂਰਾ।
ਜੇ ਹੁਣ ਤੈਨੂੰ ਇੱਥੇ ਲਾ ਦੇ ਆ ਗੰਢੇ ਛਿੱਲੋ, ਆਟਾ ਗੁੰਨੋ, ਰੋਟੀ ਬਣਾਈਏ, ਤੇ ਕਿਸੇ ਨੇ ਇੱਧਰ ਨੁੱਕਣਾ, ਕਿਸੇ ਨੇ ਇੱਧਰ ਨੁੱਕਣਾ। ਇਹਨੂੰ ਪੁੱਛਦਾ ਇਵੇਂ ਗੱਲ ਹੈ ਕਿ ਨਹੀਂ? ਜੇ ਆਪਾਂ ਨੂੰ ਫ੍ਰੀ ਦਾ ਮਿਲ ਜਾਏ ਕਿਤੋਂ ਵੀ ਤੇ ਉਹਦੇ ਵਰਗੀ ਰੀਸ ਹੈਗੀ ਹੈ ਜਾਂ ਨਹੀਂ ਹੈਗੀ?
ਸਹੀ ਗੱਲ। ਹਾਂਜੀ ਹਾਂਜੀ। ਨਹੀਂ ਗੀ।
ਹਾਂ, ਤੇ ਫਿਰ ਜਿਹੜਾ ਅਹ, ਮਿਲਦਾ ਆਪਾਂ ਨੂੰ ਮੁਨਾਫਾ ਉਹ ਤਾਂ ਕੱਢੀਏ।
ਅੱਗੋਂ ਆਪਾਂ ਹੋਟਲ ਤੋਂ ਖਾਣੇ ਆਗੇ।
ਹਾਂ।
ਹੁਣ ਕਿਥੇ ਰੋਟੀ ਆਖੀ ਕਿ ਚਾਹ ਆਖੀ ਇਹਨਾਂ ਨੂੰ? ਜਾ ਗੁੜੀ ਟਾਂਗਰ ਪੁੱਜੇ ਲਿਆ ਦੇ ਫੜ ਕੇ ਜਾ।
ਨਹੀਂ, ਮੇਰੀ ਗੱਲ ਸੁਣ, ਸ਼ਾਮ ਨੂੰ ਹੁਣ ਗੁਰਦ- ਰਾਤ ਨੂੰ ਗੁਰਦੁਆਰਾ ਕਿਹੜਾ ਲੱਭਣਾ ਮੈਂ?
ਗੁਰਦੁਆਰਾ ਨਹੀਂ, ਰਾਤ ਨੂੰ ਤੁਸੀਂ ਆਪਦਾ ਪ੍ਰਬੰਧ ਕਰ ਪਈ ਗੱਲ ਤੇ ਕਿਤੇ ਜਾਣਾ ਨਹੀਂ, ਮਸ਼ੀਨ ਤੇ ਬੈਠਾ ਰਹਿਣਾ।
ਕੋਈ ਮਾਰ ਕੋਈ।
ਕੱਲ ਨੂੰ ਖਵਾਵਾਂਗੇ ਤੁਹਾਨੂੰ, ਠੀਕ ਹੈ ਕਿ ਨਹੀਂ? ਕੋਈ ਲੈਣਾ ਨਹੀਂ ਕਿਸੇ ਨੇ, ਮੈਂ ਸੌਂ ਹੀ ਜਾਣਾ ਜਿੱਥੇ ਰੋਕੀ ਮਸ਼ੀਨ ਹੈ।
ਆਰਾ ਉਹਨਾਂ ਦਾ ਰੱਖਾ। ਜਿਵੇਂ ਜਿਵੇਂ
ਤੂੰ ਗੋਰੀ ਗਾਇ ਕੋੜੀ ਕਿ ਚਾਰ ਵਜੇ ਜਦੋਂ ਭੁੱਖ ਲੱਗੀ ਇਹਨਾਂ ਨੇ, ਬਾਹ ਇੱਥੇ ਖਾਵਾਂਗੇ ਰੋਟੀ ਹੈ। ਜਦੋਂ ਸ਼ੋਅ ਪਰ ਆਏ ਸੀ ਤੜਕੇ ਤਿੰਨ ਵਜੇ ਜ਼ਹਿਰ ਠਾਈ ਫਿਰਨਾ।
ਬਈ ਗਈ ਬਈ ਗਈ। ਇਹ ਹਾਂ ਇਹ ਇਹ ਹੋਗਾ ਚਾਚੀ ਤਾਂ ਦਾ ਆਲਾ ਖੜਕਾ ਕਰਨ ਦੋ ਬਈ ਖੜ ਚਟਨੀ ਕੁੱਟਣਾ ਨਾ ਲਈ ਜਮਾ ਇਹ ਤੇ ਹੋ ਤੂੰ ਹੁੰਦਾ ਰਹਿ ਕੰਮ ਚਲਾਈ ਖੜਦੇ ਤਿੰਨ ਕੋ ਚਟਨੀ ਆ ਤਾਜ਼ੀ ਲਾਈਏ ਗ੍ਰੇਡ ਚਾਰ ਕੋ ਤਾਜ਼ੀ ਕਰੀ।
ਮੈਂ ਮੈਨੂੰ ਕਿੱਥੇ ਨੀਂਦਰ ਆਈ ਹੈ? ਪੰਜ ਵਜੇ ਜਾ ਚਲਾਈ ਖੜੇ ਕੰਮ ਰੋਟੀਆਂ ਦਾ ਤੜਕੇ।
ਜਿਹਨੂੰ ਭੁੱਖ ਲੱਗਦੀ ਸੀ ਆਪੇ ਨਾਲ ਉੱਤੇ ਚਟਨੀ ਕੁੱਟਦਾ ਸੀ, ਚਟਨੀ ਕੁੱਟਦਾ।
ਦੁੱਗਲ ਉਦੋਂ ਦਾ ਤੱਸਿਆ ਨਾ ਨਾਂ ਨਹੀਂ ਲੈਂਦਾ ਹੁਣ ਆਉਣ ਦਾ।
ਕੌਂਦੀ ਪਈ ਥੱਲੇ, ਉਹ ਖੜਕਾ ਅਸੀਂ ਕੱਢਦੇ ਤਾਂ ਮੈਂ ਕਿਹਾ ਟੋਈ ਮਾਰੋ, ਗਲਾਸ ਚ ਹੀ ਕੁੱਟੋ।
ਅੱਛਾ, ਚਟਨੀ
ਤੇ ਡੰਡਾ ਵਿੱਚ ਫਸਿਆ ਕੋਈ ਨਹੀਂ ਆਏ ਓਏ ਕਿ ਗੁੱਲੀ ਲਈ ਉੱਥੋਂ ਕਿੰਦੇ ਨਾਲ?
ਦੂਜੇ ਨਾਲ ਇਹ ਕੱਢ ਰੋਟੀਆਂ ਹੁੰਦੇ ਨਾਲ ਗੁੱਲੀ ਨਾਲ
ਉਹਦੇ ਨਾਲ ਲੱਗੇ ਰਹੀ, ਬਣ ਗਈ ਚਟਨੀ।
ਮੂੰਗ ਮੂੰਗਲੀ ਨਾਲ।
ਬੜਾ ਉਹਨੂੰ ਤਿੰਨ ਕੋਈ ਲੱਗੇ।
ਯੂਰੀਆ ਕਿੰਨਾ ਹੈ?
ਯੂਰੀਆ ਹੈਗਾ ਬਾਈ ਪਰਸੈਂਟ।
ਐ ਬਾਈ ਨੇ ਯੂਰੀ ਦੇ ਫਿਕਰ ਪੈਂਦਾ ਉਹ ਫਾਇਰ ਕਰ ਪੁੱਛਣ ਲੱਗਾ।
ਨਹੀਂ, ਮੈਂ ਕਿਹਾ ਚਿੱਟਾ ਚਿੱਟਾ ਧੂੰਆਂ ਮਾਰਦਾ ਮੈਂ ਲਾਈਟ।
ਅੱਛਾ
ਚਿੱਟਾ ਤੋਂ ਮੇਰੇ ਸੰਗ ਗੱਲ ਹੈ ਬਈ, ਜਿਹੜੀ ਮਸ਼ੀਨ ਹੁਣ ਚਲਾ ਰਿਹਾ ਮੈਂ, ਠੀਕ ਹੈ, ਅਸੀਂ ਇੱਕ ਪਰਸੈਂਟ ਤੇ ਵੀ ਮੈਂ ਯੂਰੀਆ ਪਾਇਆ ਹੈ।
ਹਾਂ ਹੂੰ
ਇੱਕ ਪਰਸੈਂਟ ਜੇ ਰਹੇ ਨਾ ਯੂਰੀਆ, ਫਿਰ ਵੀ ਕੋਈ ਚੱਕਰ ਪਾ ਦੇ, ਕੋਈ ਗੱਲ ਨਹੀਂ।
ਆਹੋ, ਹੁਣ ਕਿੰਨਾ ਹੈ?
ਹੁਣ ਬਾਈ ਪਰਸੈਂਟ ਹੈ। ਜਦੋਂ ਮੈਂ-
ਅੱਛਾ, ਉਹ ਮਾਲਕ ਸਾਨੂੰ ਥੋੜੇ ਫਿਕਰ ਬਹੁਤ ਹੈ ਯੂਰੀਏ ਦਾ ਹਨਾ।
ਜਦੋਂ ਪੰਜ ਪਰਸੈਂਟ ਰਹਿ ਗਿਆ ਨਾ ਯਾਰ, ਮੈਂ ਮੈਂ ਇਹ ਸੋਚਦਾ ਪਿਆ ਕਿ ਮੰਨ ਕੇ ਚੱਲ, ਜਦੋਂ ਮੰਨ ਕੇ ਬਾਲਟੀ ਖੋਲੀ ਦਾ, ਠੀਕ ਹੈ ਨਾ, ਹੁਣ ਹੁਣ ਮੰਨ ਇਹ ਬਾਈ ਪਰਸੈਂਟ ਹੈਗਾ ਨਾ ਯੂਰੀਆ, ਤੇ ਬਾਲਟੀ ਖੋਲਤੀ।
ਇਹ ਤਾਂ ਐ ਲੱਗਦਾ ਜਿਵੇਂ ਮਿਲਦਾ ਫ੍ਰੀ ਮਿਲਦਾ ਉੱਥੋਂ ਹੈ। ਹੂੰ ਆਹੋ, ਅੱਧਾ ਤਾਂ ਉੱਡ ਜਾਂਦਾ। ਆਹੋ, ਨਹੀਂ ਬਾਲਟੀ ਕੋਲ ਉੱਡਦਾ ਵੀ ਕੁਛ ਕੇ।
ਨਹੀਂ ਨਹੀਂ, ਜਦੋਂ ਆਪਾਂ ਹੁਣ ਬਾਲਟੀ ਵਿੱਚ ਯੂਰੀਆ ਪਾਇਆ ਤੇ ਟੈਂਕੀ 'ਚ ਪਾ ਦੇਣਾ, ਜਿਹੜਾ ਬਚ ਗਿਆ ਉਹ ਡੁੱਲਦੇ ਫਿਰਨਾ ਐਵੇਂ।
ਆਹੋ, ਅੱਛਾ, ਜਿਹੜਾ ਫਾ ਵਿੱਚ ਬਾਲਟੀ ਪਾਈ ਜਾਂ ਤੇ ਤੇਰਾ ਇਹਦਾ ਕਹਿਣਾ ਇਹ ਆ ਕਿ ਆਪਾਂ ਵੀਹ ਵੀਹ ਇੱਕ ਹੀ ਪਾਈ ਆ ਨਾ, ਬਾਹਰ ਹੱਥ ਕਾਲੇ ਕਰਨ ਵਾਲਾ ਥਿੰਦਾ ਹੱਥਾਂ ਲਾਉਣਾ ਸਾਬਣ ਹੈਗਾ ਕੋਨੇ ਆਪਣੇ ਕੋਲੇ।
ਆਪਾਂ ਜਦੋਂ ਪੰਜ ਜਦੋਂ ਜੇ ਪੰਜ ਇੱਕੇ ਨਹੀਂ ਪਾਣਾ, ਹਾਂ, ਜਦੋਂ ਪੰਜ ਜਦੋਂ ਪੰਜ ਪਰਸੈਂਟ ਰਹਿ ਗਿਆ ਨਾ, ਉਦੋਂ ਸਾਰਾ ਪਾ ਦੇਣਾ, ਸਾਰੀ ਬਾਲਟੀ ਪੈ ਜਾਏਗੀ।
ਅੱਛਾ, ਇਹ ਬਈ ਇਹ ਇਹ ਉਹ ਨਹੀਂ ਹਿਸਾਬ ਲਾਉਂਦਾ ਜਿਹੜਾ ਤੂੰ ਲਾਉਂਦਾ ਨਾ।
ਪੰਜ ਦੇ ਪੰਦਰਾਂ ਪੰਦਰਾਂ ਤੇ ਪਾਉਣਾ। ਪੰਦਰਾਂ ਤਾਂ ਪੈ ਜਾਂਦਾ ਬਾਲਟੀ ਪੂਰੀ।
ਇਹ ਡਰਦਾ ਪਿਆ ਕਿ ਇੰਜਨ ਬ- ਬੰਦ ਨਾ ਹੋ ਜਾਵੇ।
ਨਹੀਂ ਇੱਧਰ ਮੇਰੇ ਹੂੰ, ਹਾਂ ਹਾਂ,
ਮੈਂ ਇੱਕ ਪਰਸੈਂਟ ਤੇ ਪੂਰਾ ਪਾਵਾਂ ਯੂਰੀਆ, ਇੱਕ ਪਰਸੈਂਟ ਤੇ। ਹੋਰ ਦੱਸ।
ਸਹੀ ਗੱਲ ਹੈ।
ਨਹੀਂ ਦੂ- ਦੂਸਰਾ
ਤੂੰ ਇਹ ਤੈਨੂੰ ਮੈਂ ਦੱਸਦਾ, ਇਹਦਾ ਮਤਲਬ ਹੈ ਇਹਦਾ ਮਤਲਬ ਵੀ ਇੱਕ ਇੱਕ ਹੀ ਪਾਣਾ ਜਿਹੜਾ ਪਾਣਾ, ਠੀਕ ਹੈ।
ਨਹੀਂ ਤਾਂ ਕੱਲ ਉਹਨੇ ਆਹ ਗੱਲ ਕਰਨੀ।
ਨਹੀਂ, ਪੰਦਰਾਂ ਪਰਸੈਂਟ ਤਾਂ ਪੈ ਜਾਂਦੀ
ਤੈਨੂੰ ਫਿਕਰ ਹੋ ਗਈ ਯਾਰ ਯੂਰੀਆ ਪਾ ਲਈ ਥੋੜਾ ਥੋੜਾ ਕਰਕੇ ਪਾ, ਥੋੜੇ ਨਾਲ ਨਹੀਂ, ਇੱਕ ਹੀ ਪਾਓ ਤੇ ਫਿਕਰ ਬਾਲਟੀ ਵੇਲੇ ਕਰ ਨਹਾਉਣ ਵਾਸਤੇ ਤਿਆਰ ਕਰੀਏ ਉਹਨੂੰ।
ਬਾਲਟੀ।
ਇੱਕ ਬਾਲਟੀ ਸਾਨੂੰ ਦੋਗੇ, ਤੁਹਾਡੇ ਕੋਲ ਬਥੇਰੀਆਂ ਹੋਣੀਆਂ ਨੇ।
ਇਹਦੇ ਚ ਕੀ ਇਹ ਨਵੀਂ ਬਾਲਟੀ ਆਈ ਹੈ?
ਇੱਕ ਬਾਲਟੀ ਦੇ ਦਿਓ ਸਾਨੂੰ ਯੂਰੀਆ ਵਾਲੀ, ਤੁਹਾਡੇ ਕੋਲ ਬਹੁਤ ਹੋਣੀਆਂ ਨੇ, ਕਿਉਂਕਿ ਸੀਜ਼ਨ ਵਿੱਚ ਤੁਸੀਂ ਪੰਜ ਸੱਤ ਜੋੜ ਲੈਣੀ ਹੈ ਹਨਾ, ਜੋੜ ਲਈ ਕਿਹੜੀ
ਤਿੰਨ ਤਿੰਨ ਤਾਂ ਸਾਡੇ ਲੈ ਕੇ ਆਏ ਨਾ ਭਰ ਕੇ।
ਫਰਕ ਹੈ।
ਪਤਾ ਹੀ ਗੱਲ
ਇੱਕ ਤਾਂ ਹੁਣ ਖਾਲੀ ਖੜੀ ਹੈ ਤੇ ਇੱਕ ਇਹ ਸਾਨੂੰ ਦੇ ਦੇ, ਦੋ ਤੁਹਾਡੇ ਕੋਲ ਰਹਿ ਜਾਂਦੇ ਨੇ, ਤੁਹਾਡੇ ਕੋਲ ਸਾਂਭ ਹੀ ਨਹੀਂ ਜਾਣੇ, ਨਾਲੇ ਵੀਹ ਪੱਚੀ ਬਾਲਟੀ।
ਲੈ ਲਈ ਤੂੰ ਬਾਲਟੀ ਲੈ। ਨਹੀਂ, ਇਹ ਟੈਂਕ ਹੈਗਾ ਖੁੱਲਾ
ਨਹੀਂ, ਮੇਰੀ ਗੱਲ ਤਾਂ ਹੁਣ ਇੱਧਰ ਹੈ, ਸੀਜ਼ਨ ਤੇ ਕਿੰਨੀਆਂ ਬਾਲਟੀਆਂ ਨੇ?
ਯਾਰ, ਪੰਦਰਾਂ ਸੋਲਾਂ।
ਪੰਦਰਾਂ ਹੈਗੀਆਂ ਨੇ, ਇੱਕ ਬਾਲਟੀ ਦੇਣਾ ਤੁਹਾਨੂੰ ਕੀ ਹੋ ਜਾਏਗਾ? ਕੁਝ ਹੋ ਜਾਏਗਾ?
ਲੈ ਲਈ, ਲੈ ਲਈ
ਜਦੋਂ ਨਾ ਜਦੋਂ ਜਦੋਂ ਮਸ਼ੀਨ ਚਲਾਈ ਨਾ,
ਦਿਲ ਖੁੱਲੇ ਨਾਲ ਫਿਰ ਦਿਲ ਸੌੜੇ ਨਾਲ ਆਖਿਆ ਹੀ।
ਯਾਰ, ਲੈ ਲਈ ਬਾਲਟੀ।
ਅੱਛਾ ਅੱਛਾ, ਬਾਲਟੀ ਲੈ ਲਾਂਗੇ।
ਮੈਂ ਤਾਂ ਗੱਲ ਸੁਣਾ ਕਰ, ਜਦ ਜਦੋਂ ਮੈਂ ਮਸ਼ੀਨ ਚਲਾਈ ਨਾ, ਇਹ ਮਸ਼ੀਨ ਚਲਾ ਰਿਹਾ ਮੈਂ ਮੱਕੀ ਤੇ, ਉਹ ਨਾ ਇੰਜਨ ਨਾ ਮਤਲਬ ਰੇਸ ਸਲੋ ਕਰ ਗਿਆ ਯਕਦਮ ਹੀ।
ਹੂੰ, ਤੂੰ ਸੁਣਾ ਗੱਲ। ਆਹੋ, ਅੱਛਾ
ਮੈਂ ਯੂਰੀਆ ਵੇਖਿਆ, ਬਸ ਇੱਕ ਪਰਸੈਂਟ ਰਹਿ ਗਿਆ, ਮੈਂ ਬੰਦ ਕਰਤੀ।
ਹੂੰ, ਅੱਛਾ।
ਉਹ ਯੂਰੀਆ ਪਾਇਆ ਬਾਲਟੀ ਵਿੱਚ ਤੇ ਚੱਲ ਸਟਾਰਟ ਹਲੋ ਮਾਰਿਆ, ਸਟਾਰਟ ਹੋ ਗਿਆ ਮੈਂ।
ਨਹੀਂ, ਇੱਕ ਮਿੰਟ ਗੱਲ ਹੋਰ ਦੱਸ, ਜੇ ਤੁਸੀਂ ਮਸ਼ੀਨ ਅੱਗੇ ਕੱਢੀ ਜਾਣਾ ਤੇ ਆਖਣ ਬਸ ਹੁਣ ਕਿੱਥੋਂ ਨਾ ਰਲਦੇ ਮੇਰਾ ਨਾ ਨਾ, ਫਿਰ ਲਾਵਣ ਆ ਵੀ ਨਾਲ ਜ਼ੋਰ ਲਾ ਲੈ, ਜੇ ਵੇਖਣ ਇਹ ਤਾਂ ਅੱਗੇ ਕੱਢੂ ਨਾ, ਨਾਲ ਖੀਸਿਆਂ ਕਰਨ ਸੀਟ ਦੇ ਉੱਤੇ, ਅੱਗੋਂ ਕਾਰ ਆ ਜਾਂਦੀ, ਕਦੇ ਕੀ ਚੀਜ਼ ਆ ਜਾਂਦਾ ਸੀ।
ਹਾਂ, ਨਹੀਂ ਨਹੀਂ, ਮੈਂ ਮੈਂ ਰੇਸ ਕੀ ਰੇਸ ਕ- ਕੀਤੀ ਦੇਖੀ ਮੈਂ ਬਾਈ ਚੌਵੀ ਸੌ ਰੇਸ, ਪੱਚੀ ਸੌ, ਚੌਵੀ ਪੱਚੀ ਸੌ ਰੇਸ ਕੀਤੀ ਮੈਂ।
ਤੇਰੀ ਇੱਥੇ ਐਂਡ ਹੀ ਨੇ ਬਸ ਸਿੱਧਾ ਰੇਸ ਕੁਝ ਨਹੀਂ ਰਹਿ ਗਿਆ ਤੇਰਾ। ਉਹ ਫੁੱਲ ਹੀ ਉੱਥੇ ਜਿੱਥੇ ਗਏ, ਸਾਨੂੰ ਪਤਾ ਲੱਗ ਗਿਆ ਪਿੱਛੇ ਹੀ।
ਹਾਂ,
ਤੇ ਮੈਂ ਕਿਹਾ ਵੀ ਹੁਣ ਮੈਂ ਅੱਗੇ ਕੱਢਣਾ ਹੋਵੇ, ਵੇਖਿਆ ਨਾ ਇਹ ਤਾਂ ਮਗਰੇ ਆ ਗਏ, ਤਾਂ ਅੱਗੇ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਵੇਖਣਾ ਹਾਂ ਚਾਹ ਆ ਗਈ ਭਾਈ ਸਾਹਿਬ ਨੇ ਚਾਹ ਲੈਂਦੀ ਹੈ।
ਮੈਂ ਹੱਥ ਖੜੇ ਕਰਦੇ ਮੈਂ ਲਈ ਹੋਰ।
ਸੇਵਾ ਹੈ ਕਿ ਪੈਸੇ ਲੱਗਦੇ ਆ ਭਈਆ? ਪੈਸੇ ਲੱਗਤੇ ਇਸਕੇ ਚਾय ਕੇ?
ਹੋਰ ਲੱਗ ਜਾਣਗੇ ਸੱਤਰ ਅੱਸੀ ਰੁਪਇਆ।
ਕਿਤਨੇ ਲੱਗੇਂਗੇ? ਇਹ ਪੰਜਾਬੀ ਬੋਲਦਾ ਹੈ, ਆ ਯਾਰ ਪੰਜਾਬ 'ਚ ਲਏ ਫਿਰਦੇ ਆ, ਹੋਰ ਕਿੱਥੇ ਆ?
ਨਹੀਂ ਯਾਰ, ਇਹ ਆ ਦੂਜਾ ਆ ਗਿਆ ਪੱਲੂ।
ਇਹ ਸਰਦਾਰ ਸਾਹਿਬ ਦੇ ਕੋਲ ਪੰਜਾਬ ਹੀ ਹੁੰਦਾ ਹੈ।
ਹੂੰ
ਅਜੇ ਪੰਜਾਬ 'ਚ ਤੁਰੇ ਫਿਰਦਾ, ਆਪਾਂ ਵੀ ਹਿੰਦੀ ਮਾਰੀ ਜਾਣਾ ਜੇ ਨਹੀਂ ਕਿਸੇ ਨੇ ਹਿੰਦੀ ਨਹੀਂ ਬੋਲਣੀ, ਠੀਕ ਹੈ, ਪੰਜਾਬੀ ਬੋਲਣੀ ਜਿੰਨੇ ਬੋਲਣੀ ਆ।
ਤੂੰ ਬੋਲਦੇ ਨਹੀਂ ਹਿੰਦੀ, ਤੂੰ ਹੀ ਮਰੀ ਜਾਂਦਾ।
ਮੈਨੂੰ ਕੀ ਪਤਾ, ਮੈਂ ਆਪਾਂ ਉੱਥੇ ਕਿਸ਼ਨਗੜ੍ਹ ਪਹੁੰਚੇ ਫਿਰਦੇ ਆ।
ਹਾਂ, ਕੱਲਾ ਉਹ ਵੀ ਲੱਗਿਆ ਹੋਣਾ ਤਾਂ ਹਿੰਦੀ ਮਾਰਨ, ਸਾਨੂੰ ਤਾਂ ਹਿੰਦੀ ਮਾਰੀ ਨਹੀਂ।
ਨਹੀਂ, ਉਹ ਪੰਜਾਬੀ ਬੋਲਦਾ ਬੰਦਾ ਹੋਈ।
ਪੰਜਾਬੀ ਬੋਲੀ ਜਾਂਦੇ ਸਾਰੇ ਪਏ,
ਹਾਂ, ਤੁਹਾਨੂੰ ਚਾਹ ਸਾਨੂੰ ਨਹੀਂ ਮਿਲਣੀ।
ਸਾਨੂੰ ਨਹੀਂ।
ਜਾ ਤੂੰ ਟਾਂਗਰ ਭੁਜੇ ਲਿਆ ਫੜ ਕੇ। ਟਾਂਗਰ ਭੁਜੇ ਪਤਾ ਹੀ ਕੀ ਹੁੰਦਾ ਹੈ? ਤੈਨੂੰ ਪਤਾ ਹੈ?
ਨਾ।
ਹਾਂ, ਇਹ ਉਦੋਂ ਉਹ ਤਾਂ ਪਹਿਲੇ ਹੀ ਬੰਦ ਹੋ ਗਿਆ ਨਾ, ਉਨੀ ਉਮਰ ਹੀ ਨਹੀਂ ਗਈ ਤੇ ਟਾਂਗਰ ਭੁਜੀਆ ਜਿੰਨੀ। ਤੈਨੂੰ ਪਤਾ ਕਿਹੋ ਜਿਹੇ ਰੰਗ ਦਾ ਹੁੰਦਾ?
ਪਤਾ ਹੈ ਉਹ। ਗੁੜ ਵਾਲੇ।
ਉਹ ਗੋੜਾ ਨਹੀਂ ਜਿਹੜਾ ਖੰਡ ਵਾਲਾ ਬੰਦਾ, ਉਹ ਕਿਹੋ ਜਿਹਾ?
ਚਿੱਟੇ ਚਿੱਟੇ।
ਤੇ ਗੋੜਾ ਕਿਹੜੇ ਰੰਗ ਦਾ ਹੁੰਦਾ?
ਉਹ ਤਾਂ ਕ- ਕਾਲਾ ਜਿਹਾ ਹੁੰਦਾ।
ਉਹਨੂੰ ਜਦ ਪੁੱਛ ਗਾ ਬਈ ਟਾਂਗਰ ਭੁਜੀਆ ਚਾਹੀਦਾ।
ਪੂਰਾ ਗੁੜ ਵਰਗਾ ਕਹਿੰਦੇ।
ਤੈਨੂੰ ਪਤਾ ਬਾਬੂ ਕਿਹਨੂੰ ਆਂਦੇ ਨੇ ਟਾਂਗਰ ਭੁਜੀਆ?
ਟਾਂਗਰ ਭੁਜਿਆ ਹੋਇਆ ਹੁੰਦਾ ਹੈ।
ਕਿਹਨੂੰ
ਪਤਾ ਨਹੀਂ ਕੋਈ।
ਕਿਹਨੂੰ ਆਂਦੇ ਨੇ?
ਜਿਹੜਾ ਯਾਰ ਵੇਸਣ ਦਾ ਬਣਦਾ ਹੈ ਗੁੜ ਦਾ।
ਵੇਸਣ ਦਾ ਥੋੜਾ ਬੜਾ ਟਾਂਗਰ ਭੁਜੀਆ।
ਇੱਕ ਵੀ ਝਗੜਾ ਜੇ ਨੇ ਪੇਣੀ ਜਾਣੀ ਪੇਣੀ ਰੋਸ ਕਮੜਾ।
ਉਹਨਾਂ ਦਸ ਰੁਪਏ ਦਾ ਹੁਣ ਟਾਂਗਰ ਭੁਜੀਆ ਲਿਆ ਦੀ।
ਕਿੰਨੇ ਹੋ ਗਏ? ਪੂਰੇ ਹੋ ਗਏ ਸਾਰੇ?
ਪਤਾ ਨਾ ਟਾਂਗਰ ਭੁਜੀਆ ਕਿਹਨੂੰ ਕਹਿੰਦੇ ਆ?
ਤੂੰ ਨੀ ਚਾਹ ਪੀਣੀ ਹੈ?
ਹੈਂ?
ਟਾਂਗਰ ਲਿਆ ਦਾਂਗੇ।
ਹਾਂ ਪਤਾ ਯਾਰ ਆ ਉਹਨੂੰ ਪਤਾ ਤਾਂ ਆਪਾਂ ਨਹੀਂ ਪਤਾ ਜਿਹੜੇ ਪੰਜਾਬ 'ਚ ਰਹਿੰਦੇ ਆ।
ਉਹਨਾਂ ਦਾ ਕੰਮ ਹੀ ਹੋਏ ਤੇ
ਕਾਲਾ ਹੁੰਦਾ।
ਹੈਂ?
ਉਹ ਤਾਂ ਯਾਰ
ਕਾਲਾ ਟਾਂਗਰ ਦੇਖਣਾ ਹੁੰਦਾ।
ਐਨਕ ਲਾਇਆ ਦੇ।
ਕਿਵੇਂ?
ਉਹਨਾਂ ਨਾ ਐਡੇ ਐਡੇ ਆਨੇ ਕੱਢਦਾ, ਤੇਰੀ ਵੀਡੀਓ ਨਾ ਬਲੌਕ ਕਰ ਦੇਣ ਕਰ।
ਨਹੀਂ ਨਹੀਂ ਕਰਦੇ। ਐਨਕ ਦਾ ਐਨਕ ਤੈਨੂੰ ਲੈ ਦਾਂਗਾ, ਐਨਕ ਦੀ ਟੈਨਸ਼ਨ ਨਾ ਲੈ।
ਮੇਰਾ ਥੋੜੇ ਖਾ ਲਿਆ ਕਰੋ।
ਹਾਂ, ਉਹ ਇਹ ਚੀਜ਼ਾਂ ਨਹੀਂ ਖਾਂਦਾ।
ਨਹੀਂ ਉਸਤਾਦ, ਰਹਿ ਕੇ ਖਾਈਏ ਤਾਂ ਭੈਣ ਦੀ ਖੁਦ ਬਾਲ ਕਿੱਧਰ ਜਾਵਾਂ, ਗੁਰਦੁਆਰੇ ਛੱਡ ਆਵਾਂ।
ਹੂੰ, ਇਹ ਨਹੀਂ ਖਾਂਦੇ ਖੁੰਦੇ ਕੁਛ ਵੀ, ਇਹ ਬੰਦੇ ਬਿਲਕੁਲ ਸਾਫ਼ ਨੂੰ।
ਗੋਲੀ ਤਾਂ ਖਾਂਦਾ ਪੱਕਾ।
ਹਾਂ, ਟਾਂਗਰ ਦਹਾਂ ਦਾ ਇੱਕ ਰੁਪਈਏ ਦਾ
ਕਿੰਨੇ ਦਾ ਸੌਦਾ ਲਾ ਕੇ ਘਰੇ ਆ
ਅਹੇ ਨੂੰ ਉੱਥੇ ਗਲ ਪੈਣਾ ਤੇ ਅੰਦਰ ਗਲ ਪੈਣਾ ਇਹਦੀ ਮਸ਼ੀਨ ਤੇ ਨਾ ਕੋਈ ਮਰਦਾ।
ਲਿਆਂਦਾ ਸੀ ਐ। ਮੈਂ ਤਾਂ ਰੁਪਈਏ ਦਾ ਲਿਆਂਦਾ ਸੀ ਟਾਂਗਰ। ਵੇਖ ਕਿੰਨਾ ਦਸ ਹੀ ਟਾਂਗਰ ਹੁੰਦੇ, ਇੱਕ ਟਾਂਗਰ ਇੱਕ ਰੁਪਈਏ ਦਾ।
ਇੱਕ ਦੇ ਦੋ, ਇੱਕ ਇੱਕ ਵਾਧੂ ਬਸ।
ਇੱਕ ਗੋਲੀ ਲੈ ਲਓ।
ਹਾਂ, ਇੱਕ ਇੱਕ ਉਹਨੇ ਸਾਰਿਆਂ ਨੂੰ ਪ੍ਰਸ਼ਾਦ ਸਾਰਿਆਂ ਨੂੰ ਪੂਰਾ ਆਵੇ, ਠੀਕ ਨਹੀਂ?
ਲੈ ਲਓ ਲੈ ਲਓ। ਹੂੰ,
ਇਹਨੂੰ ਵੀ ਦਿਓ ਨਹੀਂ ਕਰਮਾਂ ਵਾਲੀ ਨੂੰ ਬੜਾ ਕੰਮ ਦੇ।
ਇਹਦੇ ਨਾਲ ਕੀ ਰਿਸ਼ਤੇਦਾਰ ਤੇਰੀ? ਉਹਦੇ ਨਾਲ ਕੀ ਰਿਸ਼ਤੇਦਾਰੀ ਆ? ਉਹ ਅਸੀਂ ਆਹ ਭੁੱਖੇ ਲਗਾਏ ਫਿਰਨੇ
ਸਾਡੇ
ਉਹਦੀ ਸਹਾਇਤਾ ਮਾਰਦੀ ਏ।
ਨਹੀਂ ਭੈਣਾ, ਕਿੱਧਰ ਚੱਲੀ ਏ? ਹੁਰਖ ਪੋਟ ਲਾ ਤੇ ਆ, ਕੱਚੀ ਪਾ ਤੇ ਆ। ਚੱਲ
ਹੁੰਦੇ। ਹੁਣ ਆ ਕੇ ਮੰਗਣ ਦੇਗਾ ਕਿਸੇ ਕੋਲ।
ਆ ਪੈ ਜੇ।
ਇਧਰ ਆ, ਆ ਲੈ ਫੜ।
ਮੇਰੇ ਮੁੱਢ ਹੱਥ ਬਾ ਮੇਰੇ ਗਲ ਠੋਕ ਜਾਵੇ।
ਇੱਕ ਦੋ ਆ ਗਿਆ ਕਿ
ਉਹ ਤਾਂ ਘਰਾਂ ਵਾਲਾ ਕਿ
ਇਹ ਨਹੀਂ ਗਾ।
ਤੇ ਚਲਾਉਂਦੇ ਇੱਕੋ ਰੇਸ ਲਈ ਜਾਈ ਯਾਰ।
ਨਿੱਕੇ ਚੱਲੇ ਅਸੀਂ, ਪੁੱਛ ਲੈ ਬੱਬੂ ਨਾਲ ਨਾ ਆਏ।
ਇੱਕੇ ਰੇਸ ਤਿੰਨ ਟੱਕ ਦੇ।
ਉੱਥੇ ਚੱਲੇ ਅਸੀਂ ਤੇ ਬੱਕਰੀ ਦੇ ਥੱਲੇ ਆਉਣ ਲੱਗੀ ਏ।
ਨਹੀਂ ਸੱਚੀ ਅਸੀਂ ਰੇਸ ਨਹੀਂ
ਐ ਬੜੀ ਪੈਂਦੀ ਬੜੀ।
ਨਹੀਂ ਸੱਚੀ ਅਸੀਂ ਰੇਸ ਨਹੀਂ ਖੋਲੀ ਮਸ਼ੀਨ।
ਖੋਲੀ ਖੋਲੀ ਕੋਨੀ, ਇਹ ਤਿੰਨ ਟੱਕ ਹੋਰ ਪੈ ੜੇ,
ਤੇਰਾ ਟੱਕ ਤੇ ਫਿਰ ਤੇ ਖੁੱਲੀ ਹੋਈ ਤਿੰਨ ਹਜ਼ਾਰ ਤੇ।
ਪਤਾ ਨੀ ਕਿੱਥੇ ਕਿੱਥੇ ਹੈਗੀ ਏ।
ਇਹਨਾਂ ਦਾ ਬੈਟਰੀ ਕੋਣੀ ਕਾਦੇ।
ਕੁੱਲ ਲਾਈਏ ਕੰਮ ਸਾਡਾ।
ਨਹੀਂ ਆ।
ਉਹਦਾ ਚੌਥਾ ਟੱਕ ਹੀ ਅੱਗੇ ਕੱਢਦਾ ਸੀ ਨਾ ਮੈਂ, ਇਹ ਦੋ ਦੋ ਹੋਰ ਪਏ ਸੀ, ਉਹਦੇ ਉੱਤੇ ਚੌਥੇ ਤੇ ਗਈ ਹੈ ਜੀ। ਮੈਂ ਜ਼ਰੂਰ ਕਰ ਰਿਹਾ, ਬੇਇੱਜ਼ਤੀ ਕਰਨੀ ਹੈ।
ਪੌਣੇ ਗਿਆਰਾਂ ਦੀ ਨਾ, ਪੌਣੇ ਗਿਆਰਾਂ ਦੀ ਨਾ।
ਉਹ ਉਹ ਟੂਲ ਤੇ ਬਾਂਦਰ ਹੀ ਬਣਾਈ
ਬੜੀ।
ਟੰਗ ਨਹੀਂ ਖਾਣਾ ਜੀ?
ਉਹ ਵੀਡੀਓ ਖਾ ਟੂਲ ਬਾਂਦਰ ਵਾਲੀ ਵਿਖਾ ਵੀ ਟੂਲ ਵਾਲੀ
ਕਿਹੜੀ? ਉਹ ਕੋਲ ਬਾਏ।
ਵਿਖਾ ਰਹੀ।
ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਆਪਣੇ ਬੰਦੇ ਟਾਈਮ ਹੋ ਗਿਆ ਜੀ ਤਕਰੀਬਨ ਗਿਆਰਾਂ ਵੱਜ ਗਏ ਦੁਪਹਿਰ ਦੇ। ਰਾਤ ਰਾਤ ਗਿਆਰਾਂ ਵਜੇ ਸੁੱਤੇ ਤੇ ਗਿਆਰਾਂ ਹੀ ਵੱਜ ਗਏ। ਨੀਂਦ ਇਹਨਾਂ ਨੌਜਵਾਨਾਂ ਨੇ ਪੂਰੀ ਕਰ ਲਈ ਆਪਣੀ ਬਾਰਾਂ ਘੰਟੇ। ਤੇ ਆ ਦੇਖੋ ਜੀ, ਆਪਾਂ ਖੜੇ ਆ ਟੂਲ ਟੈਕਸ ਕਿਹੜਾ ਟੂਟਾ ਸੋਚਦਾ ਇੱਧਰ ਗੋਰੀ ਵਾਲੇ ਵੇਖੋ ਪਹਿਲਾਂ ਤੁਸੀਂ। ਇਹ ਤਾਂ ਨਹੀਂ ਬਾਰਾਂ ਘੰਟੇ ਪੂਰੇ ਨੀਂਦ ਦੇ ਕਰਨੇ ਨਾ। ਉੱਠੋ।
ਹੂੰ ਜੋਨ ਮੈਂ ਤੇਰੇ ਪਹਿਲਾਂ ਠਹਿਰਨਾ ਤੇਰੇ ਨਾਲ ਪਹਿਲਾਂ ਦਾ
ਕੀ ਉੱਠਾ ਫਿਰ, ਤੇਰੇ ਧੁੱਪ ਲੱਗੇ ਤੇ ਮੜਾ ਉੱਠੇ। ਔਰ ਬੱਬੂ ਨੇ ਵੇਖੋ ਜੀ, ਬੱਬੂ ਉਹ ਕੈਮਰੇ ਤੇ ਪਿਆ, ਇਹਨੂੰ ਕੋਈ ਫੋਨ ਦਾ ਫਿਕਰ ਨਹੀਂ, ਫੋਨ ਬਹੁਤ ਆਇਆ ਨਹੀਂ। ਬੱਬੂ ਓਏ, ਓ ਬੱਬੂ ਆ ਅੰਠਾਏ, ਉਹ ਟਾਈਮ ਦਾ ਵੇਖਣਾ ਕਿੰਨਾ ਹੋ ਗਿਆ। ਵੀਡੀਓ ਤਾਂ ਬਣਦੀ ਵੀ ਏ।
ਉਹਦੇ ਪੈ ਦੀ
ਓਏ ਇਹਦੇ ਨੇ ਮੈਂ ਪੂਰੇ ਬਾਰਾਂ ਘੰਟੇ ਨੀਂਦ ਕਰਨੀ ਹੈ। ਗਿਆਰਾਂ ਵੱਜ ਗਏ, ਗਿਆਰਾਂ ਵਜੇ ਰਾਤ ਸੁੱਤੇ ਜੇ ਜੀ। ਆਪਾਂ ਰਾਜਸਥਾਨ ਏਰੀਆ ਤੁਹਾਨੂੰ ਦਿਖਾ ਦਿੰਦੇ ਕਿੱਥੇ ਖੜੀ ਹੈ ਮੈਨੂੰ। ਉੱਠ ਪੈ ਸਾਊ,
ਬਿੱਟੂ ਇਹ ਕਹਿਣੋਂ ਆਇਆ, ਆਪਾਂ ਇਧਰ ਆਇਆ, ਕਿਧਰ ਆਇਆ?
ਪਤਾ ਇਹਨੂੰ ਹੁਣ ਪਤਾ ਲੱਗੇਗਾ ਨੀਂਦ ਸੈੱਟ ਹੋਈ ਤਾਂ।
ਕਹਿਣ ਟੱਕਦੇ ਆ ਕਹਿਣ
ਹਾਂ
ਹੈ ਇਧਰ ਮਸ਼ੀਨ ਇਧਰ ਆਏ।
ਕਿਵੇਂ ਹੁਣ ਪਤਾ ਲੱਗੇਗਾ ਮਾੜਾ ਮੋਟਾ ਫੇਰ ਹੀ ਹੈ।
ਚੀਜ਼ ਚ ਬਣਾਉਣੇ।
ਉੱਠਿਆ ਗੋਰੀ।
ਹੂੰ ਤੂੰ ਜਾਓ ਬਾਹਰ ਹੋ ਗਿਆ, ਮੈਂ ਹਰ ਫਲੈਸ਼ ਬੈਠਾ ਉੱਠ ਕਦੋਂ ਦਾ ਗੜ ਲਾਇਆ ਮੈਂ,
ਫਲੱਸ਼ ਜਣਾ ਬੈਠਾ, ਫਲੱਸ਼ ਬੈਠਾ ਕਿਹੜੇ ਵੇਲੇ?
ਗੜ ਲਾਇਆ ਮੈਂ ਹੁਣ ਉੱਠਣਾ ਮੈਂ।
ਤੂੰ ਕਿਤੇ ਲਟਕਿਆ ਹੋਣਾ, ਤੂੰ ਥੱਲੇ ਚੱਲ ਦਾ ਤੈਨੂੰ ਲੈ ਲੈਂਦਾ ਤੇ ਪੰਜ ਵੱਜ ਜਾਣੇ ਸ਼ਾਮ ਦੇ। ਉੱਠ ਉੱਠ ਉੱਠ। ਇੱਕ ਵੇਲੇ ਜੇ ਉਸਲ ਵੜ ਚ ਲੈਂਦਾ ਪਿਆ। ਰਾਤ ਤਾਂ ਬੜਾ ਨੱਚਦਾ ਸੀ।
ਉਹਦੇ ਕਰ ਐਵੇਂ ਬੋਲਡ ਉਲਟੀਆਂ ਕੀਤੀਆਂ, ਉਲਟੀਆਂ ਕੀਤੀਆਂ, ਬੋਲਡ ਹੈ ਮੈਂ ਦਵਾਈ ਲੈ ਲਈ ਐ ਹੋ ਗਿਆ ਹੈ।
ਹੈਂ ਕੀ ਦਵਾਈ ਲੈਣੇ ਉੱਥੋਂ।
ਪੰਜ ਰਾਤ ਹੋ ਗਈ, ਪੰਜ ਰਾਤ ਬੜਾ ਟਾਈਮ
ਹੈਂ ਉੱਠ ਉੱਠ ਫੇਰ ਬਣੋ। ਓਏ ਬੱਬੂ ਦੇਖੋ ਜੀ ਹੁਣ ਉੱਠ ਰਿਹਾ ਵਿੱਚੋਂ। ਆਪਾਂ ਜੀ ਟੌਰ ਨਾਲ ਸੁੱਤੇ ਵੇ ਗਿੱਧੇ ਕਿਤੇ ਨਵੇਂ ਲਾਇਆ ਜੀ ਰਸਤੇ 'ਚ ਆਪਾਂ ਤੇ ਕੰਬਾਈਨ ਉੱਪਰ ਗੋਰੀ ਨੇ ਇੱਕ ਲੈ ਕੇ ਦਿੱਤਾ, ਇੱਕ ਲਿਆ ਆਪਾਂ।
ਯਾਰ ਆਵੇ।
ਹੈਂ ਪਤਾ ਨੀ ਲੱਗਾ ਕਿਹੜੇ ਵੇਲੇ ਦਿਨ ਹੋ ਗਿਆ ਕਿਹੜੇ ਵੇਲੇ। ਬੜਾ ਔਖਾ ਨਿਕਲਿਆ ਉਹਦਾ ਵਿੱਚੋਂ ਜਵਾਨ। ਉੱਠ।
ਇਹ ਵਿੱਕੀ ਮੇਰੇ ਫਸਿਆ ਮੈਂ ਬਾਥਰੂਮ ਚ ਨਹੀਂ ਮਿਲਣਾ ਬਾਹਰ।
ਹੈਂ ਹੈਂ
ਮੈਂ ਜਿਹੜਾ ਕੋਈ ਵੱਜ ਜਾਵੇ ਚੀਜ਼।
ਆਪਾਂ ਪਹੁੰਚੇ ਟੂਲ ਟੈਕਸ, ਬੜੀ ਮੁਸ਼ਕਲ ਨਾਲ ਉਠਾਇਆ ਜੀ ਇਹਨਾਂ ਬੰਦਿਆਂ ਨੂੰ। ਮੇਰਾ ਰੋਟੀਆਂ ਰਾਤ ਇਹਨਾਂ ਦਸ ਦਸ ਮਰੋੜੀਆਂ ਨੇ। ਕਿੰਨੀਆਂ ਸਬਜ਼ੀਆਂ ਸੀ?
ਸੌ ਜੀ ਅਸੀਂ ਪੰਜ ਤੁਹਾਡੇ ਖਾ ਲਿਆ ਸੱਤ ਛੇ ਸੱਤ।
ਕਿੰਨੀਆਂ ਰੋਟੀ ਖਾਧੀ? ਅੱਛਾ ਤੇ ਬੱਬੂ ਰੀ ਰਾਤ ਵੀ ਸਾਰੀ ਨੇ ਬਾਰਾਂ ਘੰਟੇ ਸੁੱਤਾ ਤੇ ਅਜੇ ਵੀ ਨਹੀਂ ਅੱਖ ਪੂਰੀ ਅੱਖ ਪੂਰੀ ਨਹੀਂ ਖੁੱਲਦੀ ਵੀ।
ਨਹੀਂ, ਬਾਰਾਂ ਘੰਟੇ ਦੋ ਢਾਈ ਢਾਈ ਵਜੇ ਸੁੱਤਾ ਮੈਂ।
ਸੁੱਤਾ ਪਿਆ ਹੁਣ ਫਿਰ ਲੰਮਾ ਪਿਆ, ਮੈਨੂੰ ਵੇਖ ਕੇ ਤੇ ਉੱਠ ਪਿਆ ਕਿ
ਉਹਦਾ ਕੜਾ ਕੜਾਕ ਲਾਲ ਹੁੰਦਾ ਹੀ ਕੜਾਕ ਗਲਸ
ਨੱਚਦਾ ਤਾਂ ਬੜਾ ਉੱਤੇ ਸੀਟ ਤੇ ਹੁਣ ਨੀਂਦਰ ਆਈ ਜਾਂਦੀ ਏ।
ਨਾ। ਉਹ ਪਹਿਲੀ ਅੱਜ ਦਸਾਂ ਦਾ ਅਫਸਰ
ਮੈਨੂੰ ਨਾ ਉੱਤੇ ਸੇਕਾ ਲੱਗਾ ਨਾ, ਪਰ ਮੂੰਹ ਤੇ ਉਰਲੇ ਪੇ ਉੱਠ ਕੇ ਆ ਗਿਆ। ਮੈਂ ਕਿਹਾ ਹੋਰ ਚੱਟ ਹੋਣ ਵਾਲੀ ਘੰਟਾ ਕੋ।
ਜਿਹੜਾ ਰਾਤੀ ਪਾਦਾ ਹੀ ਤੇ ਡਾਂਗ ਕੱਢ ਡਾਂਗ ਕੱਢਦਾ ਹੀ ਡਾਂਗ।
ਆਹੋ ਸੱਪ ਬਣਾ ਸੀ ਇਹ, ਬੀਨ ਵਜਾਦਾ ਸੀ।
ਨਾਗ ਨਿਕਲੇ ਬਣਾਉਂਦੇ ਤੇ ਇਹਨਾਂ ਨਾਲ ਫੋਨ ਹੀ ਵੱਜੀ ਗਏ, ਕੋਈ ਪਤਾ ਹੋਰ ਨਹੀਂਗਾ। ਤੂੰ ਕਿੰਨੇ ਰੋਟੀ ਖਾਧੀ? ਕਿੰਨੇ ਖਾ ਗਿਆ ਉੱਥੇ?
ਮੈਂ ਖਾ ਗਿਆ ਚਾਰ ਤੋਂ।
ਚਾਰ ਕੋ ਖਾਧੀ, ਲੱਛਣ ਤੇਰੇ ਦੇ ਆਪਣੇ ਪੱਚੀ ਤੀਹ ਵਾਲੇ ਦੇ। ਤੁਸੀਂ ਜਨਾਬ ਦਹੀਂ ਬੜੀ ਖਿੱਚੀ ਜੇ ਨੇ, ਹੈਂ? ਜਿਹੜਾ ਵਧੀਆ ਨੇ ਆਉਣ ਦਿਓ ਜੀ।
ਡਾਕਟਰ ਰੋਕੋ ਯਾਰ, ਜਦ
ਹੈਂ,
ਕੰਡੇ ਕੀ ਪਲੇਟ ਕੱਢਿਆ।
ਉਹ ਡਾਕਟਰ ਇੱਧਰ ਹੈ, ਮੇਰੀ ਗੱਲ ਡਾਕਟਰ ਦੀ ਦੁਕਾਨ ਆਵੇ ਨਾ ਕਿਤੇ, ਇਹਨੂੰ ਦਵਾ ਲੈ ਕੇ ਦਈਏ।
ਉਹਦਾ ਵੀ ਰੱਖ ਲੈ, ਦੂਜੀ ਪਲੇਟ ਹੈਗੀ ਦਾ ਵੀ ਰੱਖ ਲੈ।
ਹੈਂ,
ਗੰਡੇ ਪਲੇਟ ਸੀਗੀ ਗੰਡੇ।
ਇਹ ਬੁਖਾਰ ਦੀ ਗੋਲੀ ਦੇ ਦਈਏ ਇਹਨੂੰ।
ਐਡੇ ਐਡੇ ਕੰਡੇ ਚੀਰੇ ਹੋਏ ਸੀ।
ਇਹ ਬੰਦੇ ਨੂੰ ਬੁਖਾਰ ਚੜ ਗਿਆ, ਰਾਤ ਬਹੁਤ ਬੀਨ ਵਜਾਏ ਇਹਨੇ ਵੈਸੇ ਤਾਂ, ਤੇ ਹੁਣ ਬੁਖਾਰ ਚੜਿਆ ਪਿਆ। ਇੱਧਰ ਗੋਲੀ ਲੈਣੀ ਹੈ ਜਾ, ਮਿੰਨੀ ਮਿੰਨੀ ਬੀਨ ਬਜਾਜ ਹੋ ਗਿਆ।
ਆਦਾ ਬਾਈ ਲੈ ਰੋਟੀ।
ਤੁਸੀਂ ਇੰਸਟਾਗ੍ਰਾਮ ਤੇ ਜਾਇਆ ਆਪਣੀ ਆਈਡੀ ਬਿੱਟੂ ਬਾਈ ਦੇ ਨਾਮ ਤੇ, ਤੇ ਉਹਦੇ ਹੀ ਵੇਖਿਆ ਵੀ ਸੱਪ ਤਰ੍ਹਾਂ ਬੀਨ ਬਣਾ ਮੈਂ ਐ ਵਜਾਉਂਦਾ ਸੀ। ਕਿਵੇਂ ਕਰਦਾ ਸੀ ਤੂੰ ਦੱਸੀ ਮੜਾ? ਆਹੋ ਐਦਾਂ ਕਰਦਾ ਸੀ। ਤੇ ਜੇਕਰ ਇਹ ਵੀਡੀਓ ਇੰਗਲਿਸ਼ ਚ ਗਈ ਚਲੀ ਤੇ ਉਹਨਾਂ ਨੂੰ ਸਮਝ ਲੱਗਦੀ ਇਹ ਕਰਦੇ ਕੀ ਨੇ ਹਨਾ। ਇਹ ਬਾਈ ਆਪਣੇ ਚੈਨਲ ਅਸੀਂ ਸੈੱਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਫਿਰ ਵੀ ਕੁਝ ਕੁ ਵੀਰਾਂ ਬਣੇ ਇੰਗਲਿਸ਼ ਚ ਜਾ ਰਿਹਾ, ਕੁਝ ਕੁ ਬਾਈਆਂ ਬਣੇ ਜਾ ਰਿਹਾ ਪੰਜਾਬੀ ਦੇ ਵਿੱਚ।
ਆ ਕੋਸਾ ਟੁੱਟੀ ਦੇ।
ਚਾ ਕੱਲੀ ਚਾਬੀ ਚਾਹੀਦੀ। ਉੱਠੋ ਹਾਰੇ ਨਾ ਪਵੋ, ਉੱਠ ਪੜੋ, ਮੰਜਾ ਇੱਕ ਵਾਰ ਟੁੱਟ ਗਿਆ ਸਾਰਾ ਕੁਝ ਟੁੱਟ ਜਾਣਾ, ਇੱਥੇ ਪਿਆਰਾ ਹੈ ਨਾ।
ਤੂੰ ਉੱਠ ਲਾ।
ਸਾਰਾ ਦਿਲ ਹੀ ਟੁੱਟ ਗਿਆ।
ਉੱਠੋ ਉੱਠ ਉੱਠ ਮਾੜਾ ਜਿਹਾ ਉੱਠ ਵੀ ਤੂੰ ਵੀ ਜਾਣਾ, ਤੈਨੂੰ ਕੰਮ ਲਾਣਾ ਇੱਕ।
ਉੱਠ ਯਾਰ, ਉੱਠ ਯਾਰ, ਐਵੇਂ ਯਾਰ ਕਿਸੇ ਮਿਲ ਨਹੀਂ ਪਈ।
ਚਲੋ ਦੋ
ਆਹ ਮੰਜਾ ਤੂੰ ਉੱਤੇ ਉੱਤੇ ਰੱਖੋ ਮੰਜੇ ਨੂੰ।
ਫਿਰ ਮਜ਼ਾ ਖੇਤ ਭੱਜੂ।
ਤੂੰ ਸੌਣਾ ਚਾਹਣਾ ਨਾ ਤਾਂ ਤਰਪਾਲ ਇਕੱਠੀ ਕਰੋ ਤੇ ਇਹਦੇ ਉੱਤੇ ਵਿਛਾ ਤੇ ਸੌਂ।
ਨਾ ਆਪਾਂ ਤੇ ਸਿਪਾਹੀ ਨਾਲ ਉਹਨਾਂ ਪੈਰ ਤਾਂ ਖਾ।
ਤੂੰ ਟੂਲ ਦੇ ਵਿੱਚ ਬਹਿ, ਪਾਣੇ ਦੇ ਲੋੜ ਨਾ।
ਖਾ ਦੇ ਨਾ।
ਤੈਨੂੰ ਦੱਸਾਂ ਗੁਰੇ ਕੀ ਕਰਨਾ ਆਪਾਂ।
ਪਾਣਾ ਗਲਾਸ।
ਇਹਦਾ ਤਰਪਾਲ ਇਕੱਠੀ ਕਰਕੇ ਹਟ ਕੇ ਦੇ ਯਾਰ ਤੇ ਇੱਥੇ
ਆ ਕੰਬਲ ਚੱਕ ਕੇ ਹਟ ਗਿਆ।
ਇਹਨਾਂ ਨਾਲ ਲੰਮੀ ਇਕੱਠੀ ਕਰ ਦੇ। ਉਹ ਚੱਕ ਹਮਾਨ ਆਪਦਾ
ਬਿੱਟੂ ਡੱਬੇ 'ਚ ਕੀ ਹੈ?
ਪਰਾਂ ਲਾਇਆ, ਝਾੜ ਲੈ ਮਾੜੀ ਜੀ। ਕਿਹੜੇ ਚ ਤੇ ਫੀਡਰ ਚ ਆਣੇ, ਫੀਡਰ ਚ ਆਣਾ।
ਹੈ ਆ ਫਿੱਡਰ ਚ ਨਹੀਂ ਗਿਆ ਮੈਂ, ਫਿੱਡਰ ਚ ਨਹੀਂ ਹੋਵੇ।
ਇੱਕ ਇਹ ਨਵੀਂ ਲਈ ਆ, ਇੱਕ ਲਈ ਆ ਐਲੀਵੇਟਰ ਦੀ ਡੇਢ ਸੌ ਪਟਾ ਲਈ ਜੰਨਾ। ਤੇ ਸ਼ਾਫਟ ਸਲੀਬ
ਨਾ ਨਾ, ਉੱਥੋਂ ਅੱਗੇ ਚਾਹ ਬਣਾਵਾਂਗੇ, ਨਾਲੇ ਆਪਦੀ ਰੋਟੀ ਰੋਟੀ ਉੱਥੇ ਅੱਗੇ ਬਣਾਵਾਂਗੇ ਆਪਦੀਆਂ।
ਗੁਲਾਂਗਰੀ ਦਾ ਆਪਣਾ ਬਿਮਾਰ ਹੋਇਆ ਪਿਆ ਤੇ ਗੋਰੀ ਦਾ ਆਸਾਂਗੇ ਮੁਸ਼ਕਪੂਰੇ ਟਿੱਕੇ ਨਾਲ ਹੱਥ ਧਵਾਣੇ ਪੈਂਦੇ, ਬਾਕੀ ਇਵੇਂ ਦੱਬੀ ਤੁਰਾਂ ਤੇ ਕੋਈ ਹੱਥ ਉੱਥ ਨਹੀਂ, ਮਿੱਟੀ ਮਲ ਲੈ ਤੇਰੇ ਮਾੜੀ ਦੀ ਚੱਲ ਹੈ।
ਆਪਾਂ ਆਪ ਬਣਾਉਣਾ ਚੌਲ ਚੂਲ ਬਣਾਵਾਂਗੇ, ਚੌਲ ਚੂਲ ਬਣਾਵਾਂਗੇ। ਸਾਬਣ ਨਾਲ ਚੱਕ ਕੇ ਮਿੱਠੀ
ਹੈਂ, ਉਹ ਪੀਪੀ ਕਿੰਨੇ ਰੱਖਣੀ ਹੈ?
ਚਲਿਏ ਤੋਰੀਏ।
ਵਰਤੋਂ ਕਰਨ ਲਗਾ ਨਾ ਉੱਥੇ ਰੱਖ ਦਿਓ, ਵੇਲੇ ਛਾਵੇਂ ਕਿੱਥੇ ਪਈ। ਇਹਨੂੰ ਐ ਕਰੋ, ਰੱਖੋ ਕਿੱਥੇ ਰੱਖਣੀ ਏ, ਰੱਖੋ।
ਇੱਥੇ ਰੱਖ ਦਿੰਦੇ ਹਾਂ।
ਉਹ ਬਿੱਟੂ ਨੂੰ ਰੱਖਣੀ ਹੈ, ਬੀਬੀ ਬੀਬੀ ਬਿੱਟੂ ਨੂੰ ਰੱਖਣੀ ਹੈ।
ਹੈਂ
ਪਾਣੀ ਥੋੜਾ ਰਹਿ ਗਿਆ ਵਿੱਚ।
ਹੈਂ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਲੱਪਾਂ ਮੜਾ ਹੀ ਲਾਵੇ, ਸੌਣ ਹੀ ਕਰਦੇ ਹੈਂ।
ਕਿੱਧਰ ਗਈ ਤਾਂ ਕਿਹੜੇ ਪਾਸੇ?
ਡਿੱਗੇ ਨਾ, ਇਹ ਤਾਂ ਜਿੰਦ ਜਾਣੇ ਤੁਹਾਡੀ।
ਇੱਥੇ ਪਾ, ਇੱਥੇ, ਇੱਥੇ ਪਾ।
ਇੱਥੋਂ ਡਿੱਗ ਪੈਣੀ ਹੈ, ਇੱਥੇ ਫਸਾ ਦੇ ਕਿਤੇ, ਡਿੱਗ ਇੱਥੋਂ ਹੀ ਪੈਣੀ ਹੈ ਜੇ ਥੱਲੇ ਕੀ ਚਲੀ ਦਾ।
ਇੱਥੇ ਦੇਖ ਨਹੀਂ।
ਮਿੰਨੀ ਬਿੰਨੀ ਬੀ।
ਆ ਆਈ ਆ ਬੱਬੂ, ਅਸੀਂ ਪਵਾਈ ਯਾਰ, ਤੈਨੂੰ ਦੱਸਣਾ ਕੰਮ ਇੱਕ। ਇਹ ਰੱਖ ਦੇ ਇਹਨੂੰ ਪੀਪੀ ਨੂੰ, ਗਲਾਸ ਵੀ ਰੱਖ ਦੇ ਇੱਕ ਗੰਦੀ ਪੀਪੀ ਚੱਕੀ ਨੇ ਗਲਾਸ। ਉਹ ਇੱਥੇ ਪਾਨਾ ਪਿਆ ਚਵੀ ਤੇ ਲਿਆਈ ਚਾਬੀ ਲਈ, ਚਾਬੀ ਇੱਥੇ ਰੱਖੀ ਗੋਰੀਆਂ ਟੂਲ ਤੇ।
ਕਿੱਥੇ ਪਈ ਹੈ? ਹਾਂ।
ਬੱਬੂ ਬਾਈ ਦਾ ਬਹੁਤ ਜ਼ਿਆਦਾ ਖਜੂਰਾਂ ਵਾਲਾ ਸ- ਪਾਈ ਤੁਰਿਆ ਦਾ ਘਿਓ। ਕਿਹੜਾ ਘਿਓ ਪਾਇਆ ਸੀ? ਖਜੂਰਾਂ ਵਾਲਾ। ਦਿਖਾਈ ਮਾੜਾ ਜਿਹਾ ਪੇੜ ਕਿਹੜਾ ਲੱਗਿਆ ਉੱਪਰ। ਮੈਨੂੰ ਲੱਗਦਾ ਤੈਨੂੰ ਪਾਣੀ ਚ ਨਹੀਂ ਦੇਣ ਆਇਆ ਜਿਹੜਾ ਨਾ ਪਾਣੀ ਆਇਆ, ਉਹ ਚੁੱਕ ਕੇ ਲਿਆਇਆ ਮੈਨੂੰ ਲੱਗਦਾ ਹੈ।
ਨਹੀਂ, ਇਹ ਨੀ ਗੱਲ
ਉੱਥੇ ਵੀ ਇਹੋ ਜਿਹੇ ਆਏ ਨੇ ਪੈਕਟ ਕਿ ਦੁਕਾਨ ਤੋਂ ਲਿਆਂਦੇ ਆ?
ਦੁਕਾਨ ਤੋਂ ਲਾਇਆ ਸੀ।
ਇਹ ਤਾਂ ਮਸਾਲਾ ਇਹ ਗੋਰੀ ਬੰਦਾ ਸ਼ੇਰ ਆ ਨਾ, ਛੰਡਣ ਨੂੰ ਸ਼ੇਰ ਆ ਨਾ। ਇਹ ਤਾਂ ਸਰਫ ਨਹੀਂ ਹੈਗਾ, ਕੌਫੀ ਹੈ।
ਆਪਣੀ ਹੈ ਦੁੱਧ ਦੁੱਧ ਦੇ ਦਿੱਤਾ।
ਚਾਹ ਮਿਲ ਗਈ ਤੈਨੂੰ?
ਹਾਂ,
ਤੇ ਨਾਲ ਸਾਬਣ ਤਾਂ ਲਿਆ ਦਿੰਦਾ।
ਸਾਬਣ ਹੈਗਾ।
ਕਿ ਸਾਬਣ ਕਿੱਥੇ ਹੈਗਾ?
ਸਾਬਣ ਟੂਬ ਹੈਗਾ ਇੱਥੇ।
ਲਿਆ ਲੱਭ ਲੈਣਾ ਖੜ ਜਾ।
ਉਹ ਬਾਲਟੀ ਬਾਲਟੀ ਦੀ ਪਾਣੀ।
ਹੈਗਾ ਨਾ? ਨਹੀਂ, ਹੁਣ ਸਬਜ਼ੀ ਬਣਾਣੀ, ਕੀ ਕਰਨਾ ਆਪਾਂ?
ਸਬਜ਼ੀ
ਤੇ ਨਾਲ ਰੋਟੀ ਰੋਟੀ ਕੌਣ ਪਕਾਵੇ, ਤੂੰ?
ਰੋਟੀਆਂ। ਮੈਂ ਆਪਣਾ ਬੇਟੀ ਭਾਈ ਸਾਹਿਬ।
ਅੱਛਾ,
ਆਏ ਬਾਈ, ਦੋਨੇ ਪਕਾ ਲਾਂਗੇ ਯਾਰ, ਗੱਲ ਹੀ ਕੋਈ ਨਹੀਂ।
ਰੋਟੀਆਂ ਮੈਂ ਪਕਾ ਦਿੰਦਾ, ਆਟਾ ਗੁੰਨ ਦੇ।
ਆਟਾ ਗੁੰਨ ਦਾ ਮੈਂ
ਨਹੀਂ, ਇਹ ਉਂਗਲਾਂ ਵਿਖਾ ਪੜ ਨਾ, ਵਿਖਾ ਕੇ ਮੈਨੂੰ ਵਿਖਾਈ ਕਰੀ। ਨਹੀਂ, ਤੇਰੇ ਠੀਕ ਨੇ, ਤੂੰ ਵਿਖਾ ਜਾਣਾ।
ਗੁਰੂਆ ਮੈਂ ਕਿਹਾ ਆਪਣੀ
ਆਪਣੇ ਠੀਕ ਆ। ਚੱਕੀ ਚਾਹ ਯਾਰ।
ਚੀਜ਼ੀਆਂ ਦੇ ਮਹਿਲ ਵੇਖ ਕਿੰਨੀ ਬੜੀ ਪਈ।
ਇਧਰ ਬਿੱਟੂ ਆਪਣੇ ਆਪਣੇ ਵੇਲੇ ਆ ਉਂਗਲ ਠੀਕ ਹੈ, ਠੀਕ ਹੈ।
ਹਾਂ, ਇਹ ਜ਼ਹਿਰ ਦੰਦਾਂ ਨਾਲ ਖਾਧੀ ਰੱਖਦਾ ਨਿਆ ਵਾਲਾ,
ਆਹ ਤਾਂ ਗੱਲ
ਮਹਿਲ ਤਾਂ ਰਹਿ ਨਹੀਂ ਦਿੰਦਾ ਸੀ ਵਿੱਚ। ਹੁਣ ਕਿ ਬਿਸਕੁਟ ਕੱਢੂ ਮੈਂ।
ਕੁਰਕੁਰੇ ਕੱਢੋ ਸੀ।
ਯਾਰ ਫਿਰ ਸੁਣ ਗੱਲ ਓਏ, ਆ ਮੈਂ ਆਟਾ ਗੁੰਨਦਾ ਕੰਮ
ਸਮੈਲ ਤਾਂ ਚੰਗੀ ਆਈ ਘਿਓ ਦੀ ਹਨਾ।
ਠੀਕ ਹੈ ਪੂਰੀ ਭਾਈ, ਰੋਟੀ ਪਕਾ ਲੈ ਦੋਨੇ ਨਹੀਂ ਆਟਾ ਗੁੰਨ ਕੇ
ਹੈਂ,
ਉਹ ਗੋਰੀ ਕਿੱਧਰ ਗਏ ਨੇ?
ਦਵਾਈ ਲੈਣ
ਉਹਦੀ ਮਿੱਠਣ ਦੀ ਨੱਚਦਾ ਹੀ ਬੜਾ ਸੀ ਉਹਦਾ ਰਾਤ।
ਮਿੱਠਣ ਦੀ। ਬੜੇ ਲੈਣੇ ਪਿਆ ਜਾਣਾ।
ਉਹਨੇ ਤਾਂ ਇਹੋ ਜਿਹੇ ਭੰਗੜੇ ਪਾਏ ਨੇ ਆਇਆ ਏ ਬੱਬੂ।
ਹੂੰ। ਤਿੰਨ ਪੈਣ।
ਇਹ ਨੱਚ ਨੱਚ ਕੋਈ ਨਿਆਣਾ ਲੱਗ ਬੁੜਾ ਤੇ ਨਚਾਦਾ ਤੇ।
ਸਾਰੇ ਨੱਚੀ ਗਏ ਨੇ।
ਸਵੇਰੇ ਮੈਂ ਕਿਹਾ ਕਿਵੇਂ ਜਾਣਾ, ਉਹ ਆਪਣਾ ਰੇੜਾ ਨਹੀਂ ਚੱਲਦਾ, ਰੇੜਾ ਦਾ ਕਾਹਦਾ ਚੱਲਣਾ, ਆਂਦਾ ਬਹਿਰਨ ਟੁੱਟਾ, ਗੋਲੀਆਂ ਸਾਰੇ ਖਿਲਰੀਆਂ ਪਈਆਂ ਨੇ, ਤਾਂ ਉੱਥੇ ਲੰਮਾ ਪਿਆ ਸੀ ਵੀ ਮੈਂ ਰਾਤ ਥੋੜਾ ਨੱਚ ਲੈਂਦਾ।
ਉਹ ਚਾਹ ਪੀਣਾ ਫਲ ਪੀਣਾ ਮੈਂ ਨਾ ਸਕੀਮ ਲਾਉਂਦਾ ਪਿਆ, ਲੂਣ ਮਿਰਚ ਲਿਆਵਾਂ ਮੈਂ।
ਆਪਾਂ ਜੀ ਪਹੁੰਚ ਗਏ ਰਾਵਤ ਸਰ। ਕਿੱਥੇ ਪਹੁੰਚਿਆ ਬਾਬੂ?
ਰਤਨਗੜ੍ਹ।
ਰਤਨਗੜ੍ਹ ਜੀ, ਰਾਵਤ ਸਰ ਆਖਿਆ, ਰਤਨਗੜ੍ਹ ਪਹੁੰਚ ਗਏ। ਤੇ ਆਪਣੇ ਜੀ ਮਸ਼ੀਨਾਂ ਦੋਵੇਂ ਵਾਹਿਗੁਰੂ ਦੀ ਕਿਰਪਾ ਨਾਲ ਸਹੀ ਸਲਾਮਤ ਆਏ, ਕੋਈ ਰਸਤੇ ਕੋਈ ਦਿੱਕਤ ਨਹੀਂ ਆਈ। ਇੱਕ ਪੁਲਿਸ ਵਾਲਾ ਥੋੜਾ ਜਿਹਾ ਸਾਨੂੰ ਸਾਹਮਣਾ ਹੀ ਕਰਨਾ ਪਿਆ ਵੀ ਉਹਨਾਂ ਨੂੰ ਕੁਝ ਦਿੱਤਾ ਆਪਾਂ, ਤੇ ਬਾਕੀ ਜੀ ਸਹੀ ਸਲਾਮਤ ਆਪਾਂ ਪਹੁੰਚ ਗਏ। ਤੇ ਬੰਦੇ ਦੋ ਗਏ ਦਵਾਈ ਲੈਣ, ਦੋ ਬਿਮਾਰ ਹੋ ਗਏ ਬੰਦੇ।
ਬਾਲਟੀ ਯੂਰੀਆ ਦੇ ਕੱਟ ਲਈਏ।
ਨਹੀਂ, ਰਾਤ ਕਿੱਥੋਂ ਖਾਧੀ ਰੋਟੀ?
ਮਿਰਚਾਂ ਘੱਟ ਪਾਈਆਂ,
ਰਾਤ ਕਿੱਥੋਂ ਖਾਧੀ ਆ? ਓ
ਮਿਰਚਾਂ ਘੱਟ ਪਾਈ।
ਹਾਂ, ਢਾਬੇ ਤੋਂ।
ਰਾਤ ਕਿੰਨੀਆਂ ਸਬਜ਼ੀਆਂ ਸੀ ਨਾਲ?
ਇਹ ਪੰਜ, ਇੱਕ ਇੱਕ ਦਹੀਂ, ਇਹ ਜਿਹਾ ਉਹ ਚੱਲ ਦਹੀਂ ਵੱਖਰੀ ਏ, ਇੱਕ ਦਾਲ ਤੇ ਇੱਕ ਦੂਜਾ ਆਲੂ ਮਟਰ, ਇੱਕ ਇੱਕ ਕੜੀ, ਇੱਕ ਕੜੀ, ਇੱਕ ਮਟਰ ਪਨੀਰ, ਇੱਕ ਦਹੀਂ, ਇੱਕ ਨਾਲ ਲੱਸੀ।
ਕੀ ਕੀ ਸੀ? ਅੱਛਾ, ਇੱਕ ਮਟਰ ਪਨੀਰ, ਮਟਰ ਪਨੀਰ ਤੇ ਇੱਕ ਦਹੀਂ, ਪੰਜ ਸਬਜ਼ੀਆਂ ਨਾਲ ਸਲਾਦ, ਲੱਸੀ। ਛਾਂ ਚਾਹੁੰਦੇ ਨੇ ਇੱਧਰ।
ਛਾਛ ਛਾਛ ਹੋਈ।
ਤੇ ਆਹ ਬੰਦਾ ਕਹਿੰਦਾ ਮੈਨੂੰ ਖਾਣ ਤੋਂ ਗੁਰਦੁਆਰੇ ਚ ਖਵਾਉਂਦੇ ਆ ਜੀ। ਜਿਹੜਾ ਗੁਰੂ ਘਰ ਦਾ ਲੰਗਰ ਹੈ ਉਹ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ?
ਖਾਣਾ ਚਾਹੀਦਾ ਹੈ, ਉਹ ਤਾਂ ਕਿਸਮਤ ਨਾਲ ਮਿਲਦਾ ਹੈ।
ਖਾਣਾ ਚਾਹੀਦਾ ਨਾ। ਹਾਂ, ਤੇ ਇਹ ਆਂਦਾ ਵੀ ਗੁਰਦ ਗੁਰਦੁਆਰਾ ਗੁਰੂਆ ਉਹ ਤਾਂ ਇੱਕ ਚੀਜ਼ ਹੈ, ਲੰਗਰ ਹੈ, ਜੋ ਬੰਦਾ ਜਿਹਨੇ ਖਾ ਲਿਆ ਅੱਧੇ ਪਾਪ ਤੋਂ ਹੁੰਦੇ ਉਹ ਦੋ ਲੈ ਜਾਂਦੇ ਆ। ਉਹ ਖਾਣਾ ਵੀ ਚਾਹੀਦਾ। ਕਿਤੇ ਵੀ ਗੁਰਦੁਆਰੇ 'ਚ ਕੋਈ ਲੰਗਰ ਹੋਵੇ ਜ਼ਰੂਰ ਖਾ ਕੇ ਜਾਇਆ ਕਰੋ। ਤੇ ਜਿਹੜਾ ਆਪਾਂ ਆਪਦਾ ਬਣਾ ਰਿਹਾ, ਆਪਦਾ ਅੱਜ ਬਣਾ ਰਿਹਾ, ਤੇ ਜਦੋਂ ਆਪਾਂ ਪਿੰਡ 'ਚੋਂ ਆਏ, ਆਪਾਂ ਕਿਤੇ ਰਸਤੇ 'ਚ ਬਣਾਇਆ ਨਹੀਂ।
ਨਹੀਂ, ਬੰਦ ਕਰਦੀ।
ਆਲੂ ਮਟਰ।
ਨਹੀਂ, ਮੈਮਰੀ ਫੁੱਲ ਕੀ ਆਨਾ ਤੂੰ
ਦਵਾਈ ਬਣਾਈ ਹੈ, ਦਵਾਈ
ਮੈਂ ਕਿਹਾ ਜਦੋਂ ਤੁਸੀਂ ਆਏ।
ਆ ਗਿਆ।
ਬਣਾਈ ਹੈ ਅੱਠ ਸੌ ਦੀ, ਅੱਠ ਸੌ ਦੋ ਦੀ ਦਵਾਈ।
ਅੱਛਾ ਹਾਂ
ਮੈਂ ਕਿਹਾ ਮੇਰੀ ਮੋੜ ਹੀ ਲੈ, ਇਹਦੇ ਵਿੱਚ ਹੀ ਖਾ, ਇਹਦੇ ਵਿੱਚ ਹੀ ਖਾ ਖੁਲਾ ਕਰਾਵਾਂ।
ਮੈਂ ਤਾਂ ਐਵੇਂ ਠੀਕ ਹੋ ਜਾਂਦਾ।
ਹੋਰ ਰਾਜ ਸ਼ੀਸ਼ੀ ਬੋੜੀ ਇੱਕ ਦਵਾਈ ਬਣਾਈ ਅੱਠ ਸੌ ਦੀ।
ਗਲਾਸ ਦੇ ਦੇ ਪਾਣੀ
ਮੈਂ ਕਿਹਾ ਮੇਰੀ ਤੂੰ ਮੋੜ ਹੀ ਲੈ, ਮੈਂ ਠੀਕ ਹੋ ਗਿਆ।
ਅੱਛਾ, ਦਵਾਈ ਨਾਲ ਹੀ ਹੁਣ ਇਵੇਂ ਇਵੇਂ ਤੁਹਾਡੇ ਆਖਣੇ ਬੰਦੇ ਵਿੱਚ ਤਾਂ ਨਹੀਂ ਯਾਰ ਮੈਂ ਠੀਕ ਆ ਨਾ, ਤੇ ਚੋਰੀ ਨਾਲ ਇਧਰੋਂ ਖਾ ਲਿਆ ਕਰੇਗਾ।
ਇਹਦੇ ਵਿੱਚ ਮੈਂ ਇਹਦੇ ਵਿੱਚ ਮੈਂ ਖਾ ਖੁਲਾ ਕਰਾਵਾਂ। ਮੈਂ ਉਹ ਹਾਲ ਵਾਲਾ ਇੱਥੇ ਹੁਣ ਕਿੱਥੇ ਡਰਤੇ ਹੈ।
ਇਹ ਹੁਣ ਕਿੰਨੇ ਦੀ ਬਣਾਈ ਸੀ ਇਹ?
ਮੈਂ ਰੁਪਈਆ ਪੰਜ ਸੌ ਪੰਜ ਸੌ ਹੀ ਕਰ ਦੇ।
ਤੇ ਇਹ ਤਾਂ ਮੇਰੀ ਗੱਲ ਸੁਣ, ਇਹਦਾ ਉਹਨੇ ਕੀ ਟਾਈਮ ਦੱਸਿਆ, ਕਿੰਨੇ ਟਾਈਮ 'ਚ ਫਰਕ ਪਵੇਗਾ?
ਉਹ ਤਾਂ ਮੁੰਡਾ ਹਲੇ ਟੱਲੀ ਹੋਇਆ ਇਹਦਾ ਵਿੱਚੋਂ ਹੀ ਮੈਂ ਖਾਣੀ ਕਰਨੀ ਇਹਦੇ ਦਾਣਾ ਕਰਨਾ।
ਸਵੇਰ ਨੂੰ? ਨਹੀਂ, ਸਵੇਰ ਨੂੰ ਟਾਲੀ ਆਖਾ ਸੀ, ਟੱਲੀ ਆਖਾ ਸੀ?
ਹੂੰ ਟਾਲੀ ਆਖਾ।
ਟਾਲੀ,
ਟਾਲੀ
ਹੂੰ ਆਂਦਾ ਖੰਗ ਗਿੱਲੀ ਆਦੀ,
ਟਾਲੀ ਆਂਦਾ ਬੰਦਾ ਇਹ।
ਘੰਟੇ ਤੱਕ ਨਹੀਂ ਹੋਣਾ, ਘੰਟੇ ਤੱਕ।
ਆਂਦਾ ਖੰਗ ਗਿੱਲੀ ਆਦੀ ਹੁੱਕੀ ਆਦੀ। ਮੈਂ ਹੁਣ ਇਹ ਤੈਨੂੰ ਪਤਾ ਫਿਲਟਰ ਕਿਹੜਾ ਹੈ।
ਹੁਣ ਨਾ ਤੂੰ ਨਾਂਗ ਨਹੀਂ
ਕਿਵੇਂ ਲੈ ਲਈ ਕੋਨੀ ਦਵਾਈ? ਉਹ
ਆ ਵੇਖ ਰਹੀ ਮੈਂ ਤਾਂ ਮੇਰਾ ਹਾਂ ਲੱਦਾ ਸੀ।
ਕੁਝ ਖਾ ਕੇ
ਮੈਂ ਤੁਹਾਨੂੰ ਮੈਨੂੰ ਇੰਨੀ ਕੁ ਦੇ ਦੇ ਬਣੀਆਂ ਨੇ।
ਗੋਲੇ ਵੀ ਤਾਂ ਵੇਖ ਕਿੱਡੇ ਕਿੱਡੇ ਤਗੜੇ ਨੇ।
ਇਹ ਖਾ ਕੇ ਮੈਂ ਦੇ ਮੈਨੂੰ।
ਆ ਕੀ ਹੈ ਇਹਦੇ ਚ?
ਚਾਲੂ ਕਰ ਸਾਰਾ ਇਹਨਾਂ ਨੂੰ ਤਨਾ ਪੈ ਜਾ।
ਇੰਦਾ ਕੰਮ ਹੈ ਕਿ ਵਿਗੜਿਆ ਪੈਂਦੇ ਨੇ। ਆ ਗੋਲੀ ਲੈ ਲਓ, ਲੱਪਣ ਚੱਲਾ ਤੇਰਾ।
ਕੀ ਆਂਦਾ ਇਹ? ਕੀ ਆਂਦਾ ਸੀ ਉਹ?
ਉਹਨੂੰ ਦਵਾਈ ਦੇ, ਆਪ ਹੀ ਦੇ ਦਵਾਈ ਉਹਨੂੰ।
ਉਹ ਕੀ ਆਂਦਾ ਸੀ?
ਆਲੂ ਇੱਕ
ਹੈ
ਵਿਗੜਿਆ ਕਿਵੇਂ?
ਉਹ ਵਾਹ ਮਾਰਾ ਮੈਂ।
ਅੱਛਾ,
ਸ਼ਾਮ ਨੂੰ ਉਹ ਨਾਲ ਕੰਮ ਚਲਾਣਾਗੇ।
ਫਿਰ ਚਲਾ ਲਾਂਗੇ ਸ਼ਾਮ ਨੂੰ।
ਆਏ ਗੋਲੀ ਲੈ ਲੈ ਹੈ।
ਸ਼ਾਮ ਨੂੰ ਦਾਲ ਬਣਾਉਣਾ ਦੇ।
ਉਹ ਆਇਆ ਫਿਰ ਸੌਂਦਾ ਜਾਂਦਾ।
ਉਹਨੂੰ ਦਵਾਈ ਦਿਓ ਯਾਰ ਉਹਨੂੰ।
ਜਾਂ ਉਹਨੂੰ ਦੇ ਆ ਦਵਾਈ। ਉਹ ਡਾਕਟਰ ਨੇ ਖਾ ਕੇ ਲੈਣਾ ਕੋਈ ਹੈ?
ਉਹ ਚੀ ਖਾ ਆ ਗਰੇ ਖਾਲੀ ਬੜੇ ਤਲਾ ਆ ਖਾਲੀ।
ਚਾਹ ਪਿਆ ਹੈ, ਇਹ ਤਾਂ ਖਵਾ ਉਹਨੂੰ। ਉਹਨੇ ਦਿਨ ਤੂੰ ਹੀ ਡਾਕਟਰ ਹੀ ਆਉਂਦਾ।
ਚਾਹ ਬਣਾ ਥੋੜੀ ਬਣਾ ਲਿਆ ਕਰੋ, ਬਣਾਇਆ ਵਧੀਆ ਕਰੋ।
ਨਹੀਂ, ਚਾਹ ਮਾੜੀ ਬਣੀ।
ਨਹੀਂ, ਚਾਹ ਵਧੀਆ ਬਣੀ, ਮੈਂ ਬਣਾਈ ਸੋ ਇੱਡੀ ਵਧੀਆ ਚਾਹ।
ਜਾਂ ਚਾਹ ਬਣੀ ਹੈ।
ਆਪਾਂ ਤਾਂ ਐਵੇਂ ਨੰਬਰ ਬਣਾਈ ਤੇ ਮੈਂ ਬਣਾਈ। ਕਿੰਨੇ ਬਣਾਈ ਤੇ ਪਹਿਲੇ ਚਾਹ ਬਣਾਈ ਕਿੰਨੇ ਆ?
ਨਹੀਂ, ਉਹ ਨਿਸ਼ਾਨ ਨੇ ਬਣਾਈ।
ਤੇ ਤੂੰ ਆਨੇ ਮੈਂ ਬਣਾਈ ਏ।
ਆ ਗੁਰਾ ਗੋਲੀ ਤੇ ਲਈ ਆਈ, ਉਹ ਜਾ ਡਿੱਗ ਗਿਆ ਈ।
ਨਹੀਂ, ਮੈਂ ਉਹਨੂੰ ਕਿਹਾ ਚਾਹ ਮਾੜੀ ਤੇ ਨਹੀਂ ਬਣੀ ਇਹਨਾਂ ਕਿਹਾ।
ਸਬਜ਼ੀ ਹੁਣ ਕਿੰਨੇ ਬਣਾਣੀ ਏ?
ਕਿੱਥੇ ਆ, ਕਿੱਥੇ ਆਪਣਾ ਵਾਟਰ ਕੂਲਰ?
ਸਬਜ਼ੀ ਮੈਂ ਬਣਾਵਾਂਗਾ।
ਵਾਟਰ ਕੂਲਰ ਕਿੱਥੇ ਆ ਪਾਣੀ ਵਾਲਾ?
ਆ ਮੇਰੀ ਗੱਲ ਸੁਣੋ, ਮਟਰ ਖਾ ਲਓ ਨਾਲ ਇੱਕ ਇੱਕ ਹੈ।
ਚਾਹ ਮਾੜੀ ਬਣੀ ਦੱਸ ਦਿਓ ਬਈ, ਚਾਹ ਮਾੜੀ ਬਣੀ ਦੱਸ ਦਿਓ।
ਕੀ ਬਣਾਉਂਦੇ?
ਮੈਂ ਤਾਂ ਘੁੱਟ ਭਰੀਚਾ ਨਹੀਂ ਮੇਰੇ ਕੋਲ।
ਭਰ ਕੇ ਵੇਖ ਲੈਣਾ ਫਿਰ ਤੈਨੂੰ ਪਤਾ ਲੱਗ ਜਾਏਗਾ।
ਹੁਣ ਕੀ ਬਣਾਉਂਦੇ? ਚਾਵਲ ਬਣਾਓ ਭਰਾ, ਕੰਮ ਮਾੜੀ ਬਣੀ ਹੈ।
ਅੱਛਾ, ਜੇ ਚਾਹ ਵਧੀਆ ਬਣਾ ਫਿਰ ਚਾਹ ਤੇ ਬੰਦਾ ਹੀ ਰੱਖ ਲਈ। ਮੈਂ ਤਾਂ ਨਾ ਇੰਨੇ ਗੰਦੀ ਪੀਲੀ ਬਣਾ ਲਈ ਕਦੀ ਹਰਾਣਾ, ਕੱਚੀ ਪੱਕੀ ਬਣਾ ਤੂੰ
ਚਾਵਲ ਨੂੰ ਮੇੜਾ ਕੰਮ ਮੇੜੋ।
ਨਹੀਂ, ਚਾਹ ਕੱਚੀ ਪੱਕੀ
ਹੈ।
ਚਾਵਲ ਬਣਾਓ ਯਾਰ।
ਚਾਹ ਐਵੇਂ ਬਣੇਗੀ।
ਚਾਵਲਾਂ ਨਾਲ ਕੰਮ ਸੂਤਰ ਨਹੀਂ ਆਣਾ।
ਚਾਹ ਐਵੇਂ ਬਣੇਗੀ।
ਤੂੰ ਕੀ ਕਰਦਾ ਹਰਨਾ?
ਓਏ ਕਰ।
ਟਾਈਮ ਨਾਲ ਪੀਤੀ ਫਿਰਦੇ, ਇੱਧਰ ਬਹਿ ਜਾਓਗੇ ਟਕਾ ਕਰਕੇ। ਹੋਰ
ਪਾਣੀ ਦੇ ਗਲਾਸ ਪਾਣੀ ਲਈ ਆ।
ਡਿੱਗਦੇ ਫਿਰਦੇ ਆ ਓਏ।
ਉਹ ਬੜ ਬੜਾ ਮੈਂ ਖਾ ਢੋਲ
ਚਾਹ ਬੱਲੀ ਕਰਾਵਾਂਗਾ ਚਾਹ ਦੀ।
ਮਰ ਚਾ ਦੋ ਤਿੰਨ ਕੱਪ।
ਕੀ ਪਾਇਆ?
Nestle powder.
ਉਹ ਲੈ, ਉਹ ਡੱਬਾ ਲਾ ਕੇ ਡੱਬਾ।
ਸਰਫ ਨਾ ਬਣ ਜਾ ਵਿੱਚ।
ਆ
ਹੂੰ
ਹੁਣ ਪੀ ਕੇ ਤੁਹਾਡਾ ਹੱਥ ਥੋੜੀ।
ਪਾਈ ਮੜਾ ਯਾਰ, ਇੱਧਰ ਮੈਨੂੰ ਪਾ ਦਿਓ। ਦੁੱਧ ਦੇ ਸੁੱਕਾ, ਬਸ ਕਰ, ਸੁੱਕਾ ਦੁੱਧ ਦੇ ਹਨਾ।
ਹੂੰ
ਉਹਦੇ ਚ ਕੀ ਚਾਰ ਏ? ਬਸ ਠੀਕ ਹੈ।
ਨਿਸ਼ਾਨ ਦਾ ਚੌਥਾ ਕਾਪੀ।
ਨਹੀਂ ਗਏ। ਦੂਜਾ ਯਾਰ, ਮੈਨੂੰ ਤਾਂ ਮੇਰੇ ਕੋਲ
ਮਿਲ ਜਾਵੇ।
ਬਣਾ ਬਣਾ।
ਚਾਹ ਮਿਲੇਗੀ ਨਹੀਂ?
ਵਾਧੂ ਵਾਧੂ।
ਇਹਨਾਂ ਕੋਲ ਮੈਂ ਬਾਲਟੀ ਲੈ ਕੇ ਆ ਜਾ ਫਿਰ ਚੇਤਾ।
ਆ ਬਾਲਟੀ ਆਈ ਤੇ ਪੱਟ ਪੱਟੋ ਉਹਨੂੰ।
ਕਿੱਥੇ ਗਈ?
ਉਹ ਪਈ, ਉਹ ਪਈ।
ਕਿੱਥੇ? ਦੇ ਸੀ ਵੀ ਬਾਲਟੀ ਦੇ ਦੇ ਯਾਰ।
ਉਹਨੂੰ ਚਾਹ ਪੀ ਲੈ ਯਾਰ।
ਹੁਣ ਬਾਲਟੀ ਆਪਣੀ ਉਧਰ ਆ। ਉਹ ਗੋਲੀ ਬਾਲਟੀ ਆਪਣੀ ਹੁਣ ਨਾਲ ਉਹਨਾਂ ਵਾਸਤੇ ਰੱਖ ਲਿਆ ਜੇ। ਯੂਰੀਆ ਵਾਲੇ ਫਾਇਦਾ ਹੈਗਾ ਕਿ ਆਪਣੇ ਵੀਰਾਂ ਦੇ ਕਮੈਂਟ ਆ ਰਿਹਾ ਕਿ ਵੀਡੀਓ ਇੰਗਲਿਸ਼ 'ਚ ਆ ਰਹੀ ਆ, ਉਹਦੇ ਬਾਰੇ ਆਪਾਂ ਦੱਸਣਾ ਚਾਹੁੰਦੇ ਆ ਕਿ ਵੀਡੀਓ ਆਪਣੀ ਤਕਰੀਬਨ ਆਪਾਂ ਇੱਥੋਂ ਪੰਜਾਬੀ 'ਚ ਕਰੀ ਹੋਈ ਆ, ਕੁਝ ਕੁ ਬੰਦਿਆਂ ਵਾਲੇ ਇੰਗਲਿਸ਼ 'ਚ ਜਾ ਰਹੀ ਆ, ਕੁਝ ਕੁ ਬੰਦਿਆਂ ਵਾਲੇ ਜਾ ਰਹੀ ਆ ਪੰਜਾਬੀ 'ਚ।
ਉਹ ਬਰੈਗਾ ਖਾਂਦਾ ਸੀ ਨਾ। ਕਹਿਣ ਦਾ ਲੂਣ ਲੂਣ ਮਿਰਚ ਵੇਖੀ। ਉਹ ਪਰਲੇ ਪਾਸੇ।
ਇਹ ਸਾਨੂੰ ਆਪ ਨਹੀਂ ਸਮਝ ਆਉਂਦੇ। ਆਪਣੇ ਫੋਨ ਤੋਂ ਤੁਸੀਂ ਕਰ ਕਰਕੇ ਦੇਖੋ, ਜਿਵੇਂ ਇੰਗਲਿਸ਼ 'ਚ ਭਾਸ਼ਾ ਹੁੰਦੀ ਹੈ ਜਾਂ ਪੰਜਾਬੀ 'ਚ, ਇਹ ਕੋਈ ਸਾਨੂੰ ਆਪ ਨਹੀਂ ਸਮਝ ਆ ਰਹੀ। ਦੋ ਤਿੰਨ ਵਾਰ ਅਸੀਂ ਸੈੱਟ ਕਰ ਲਿਆ, ਕਿਤੇ ਦੇਖਦੇ ਅੱਧੇ ਕੁ ਬੰਦੇ ਦੇ ਵਿੱਚੋਂ ਸਹੀ ਆਉਂਦਾ, ਪੰਜਾਬੀ 'ਚ ਆ ਰਿਹਾ, ਕਈ ਇੰਗਲਿਸ਼ 'ਚ ਆ ਰਿਹਾ, ਕੋਈ ਸਾਨੂੰ ਆਪ ਨਹੀਂ ਸਮਝ ਆ ਰਿਹਾ। ਬਾਕੀ ਕੋਸ਼ਿਸ਼ ਕਰ ਰਿਹਾ ਸੈੱਟ ਕਰਨ ਦੀ। ਤੇ ਸਬਜ਼ੀਆਂ ਸੁਬਜ਼ੀਆਂ ਬਣ ਰਹੀਆਂ ਜੀ ਸਾਡੀਆਂ ਵਧੀਆ। ਤੇ ਆਪਾਂ ਤਿੰਨ ਦਿਨ ਹੋ ਗਏ ਤੁਰਿਆਂ ਨੂੰ, ਦੋ ਦਿਨ ਸਾਨੂੰ, ਤੇ ਅਸੀਂ
ਮਸਾਲੇ ਮਸੂਲੇ ਕੋਈ ਨਹੀਂ ਲਾਦੇ।
ਆਪਦੀ ਸਬਜ਼ੀ ਪਹਿਲੀ ਵਾਰੀ ਬਣਾਉਂਦੇ, ਪਰ ਰੋਟੀ ਸਬਜ਼ੀ ਨਹੀਂ ਤਾਂ ਅਸੀਂ ਮੁੱਲ ਦੀ ਖਵਾਉਂਦੇ ਆ, ਬੰਦਾ ਖਵਾਉਂਦੇ ਆ ਸਾਰੇ ਰਸਤੇ ਹੀ ਤੇ ਮਜ਼ੇ ਲੈਂਦੇ ਆ।
ਗੁਰਦੁਆਰੇ ਜਾ ਕੇ।
ਤੇ ਸਬਜ਼ੀਆਂ ਵੀ ਦੋ ਦੋ, ਇਹ ਨਹੀਂ ਇੱਕ ਰਾਤ ਨਹੀਂ, ਰਾਤ ਕਿੱਥੇ ਖਾਧੀਆਂ ਜੇ?
ਗੁਰਦੁਆਰੇ ਗਏ ਨਾ, ਗੁਰਦੁਆਰੇ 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 ਢਾਬੇ ਤੋਂ ਰਾਤ ਢਾਬੇ ਤੋਂ ਖਾਧੀ ਆ, ਬਾਕੀ ਤਾਂ ਗੁਰਦੁਆਰੇ ਖਾ ਕੇ ਆਏ ਆ।
ਇੱਕ ਮਿੰਟ, ਤੂੰ ਗੁਰਦੁਆਰਾ ਪੁੱਛਣਾ ਮੈਨੂੰ, ਕੈਮਰਾ ਇੱਧਰੋਂ ਕਰ ਲੈਂਦਾ ਮਾੜਾ ਜਿਹਾ।